ਹੁਣ ਤੁਸੀਂ ਚੰਡੀਗੜ੍ਹ ਦੇ ਹਾਲਾਤ ਦੇਖੇ ਹੋਣਗੇ, ਉੱਥੇ ਕੁੜੀਆਂ ਜਿਹੜੀਆਂ ਨੇ ਉਹ ਹਿਮਾਚਲੋਂ ਆ ਕੇ, ਪਤਾ ਨਹੀਂ ਕਿੱਥੋਂ ਆ ਕੇ ਇੱਥੇ ਆਉਂਦੀਆਂ ਤਾਂ ਪੜ੍ਹਾਈ ਕਰਨ ਵਾਸਤੇ ਆ, ਪਰ ਇੱਥੇ ਆ ਕੇ ਕਲੱਬਾਂ ਦੇ ਵਿੱਚ ਜਦੋਂ ਤਰ੍ਹਾਂ ਤਰ੍ਹਾਂ ਦੇ ਨਸ਼ੇ ਵਿਕਦੇ ਨੇ ਤਾਂ ਨਸ਼ੇ ਦੀ ਦਲਦਲ ਦੇ ਵਿੱਚ ਉਹ ਫਸ ਜਾਂਦੀਆਂ।
ਤੁਸੀਂ ਇਹ ਦੇਖੋ ਵੀ ਇਹ ਨਸ਼ਾ ਜਿਹੜਾ ਵਾ, ਇਹ ਸਿਰਫ ਠੇਕਿਆਂ ਤੇ ਨਹੀਂ ਮਿਲਦਾ। ਪੰਜਾਬ ਦੇ ਜਿੰਨੀਆਂ ਨਹਿਰਾਂ, ਜਿੰਨੇ ਦਰਿਆ ਨੇ, ਇਹਨਾਂ ਦੇ ਕੰਢੇ ਤੇ ਤੁਹਾਨੂੰ ਇੱਕ ਬਾਬੇ ਦੀ ਜਗ੍ਹਾ ਮਿਲੂ। ਉੱਥੇ ਤੁਹਾਨੂੰ ਬਾਬਾ ਮਿਲੂ, ਲਿਸ਼ਕਣੇ ਕੱਪੜੇ ਪਾਏ ਹੋਣਗੇ, ਬੋਰਡ ਲੱਗਾ ਹੋਊ ਫਲਾਨਾ, ਕੋਈ ਧਰੇਕਾਂ ਵਾਲੀ ਮਾਤਾ, ਕੋਈ ਪਲਾਟਾਂ ਵਾਲੀ ਮਾਤਾ, ਕੋਈ ਫਲਾਨਾ। ਬਹੁਤ ਸਾਰੇ ਬਾਬੇ ਨੇ, ਇਹਨਾਂ ਦੇ ਡੋਪ ਟੈਸਟ ਕੀਤੇ ਜਾਣ। ਇਹਨਾਂ ਨੇ ਕਿਹੜੀ ਭਗਤੀ ਕੀਤੀ, ਕਿਹੜਾ ਇਹਨਾਂ ਨੇ ਇੱਥੇ ਆਣ ਕੇ ਤਪ ਕੀਤਾ ਤੇ ਕਿਹੜਾ ਇੱਥੇ ਬਾਬਾ ਆਇਆ ਸੀ। ਨਹਿਰਾਂ ਹੁਣ ਬਣੀਆਂ, ਕਈ ਕਈ ਪੁਲ ਹੁਣ ਬਣੇ ਆ ਤੇ ਬਾਬੇ ਦੀ ਜਗ੍ਹਾ ਮਿੰਟੋ ਮਿੰਟ ਉੱਥੇ ਬਣ ਜਾਂਦੀ। ਚਾਰ ਇੱਟਾਂ ਰੱਖ ਦੇ, ਉੱਥੇ ਬਾਬਾ ਬਹਿ ਜਾਂਦਾ। ਉੱਥੋਂ ਹੀ ਇਹ ਨਸ਼ਾ ਪ੍ਰਮੋਟ ਹੁੰਦਾ। ਜਿੰਨੇ ਵਿਹਲੜ ਲੋਕ, ਟੀਕਾ ਲਾਉਣ ਵਾਲੇ, ਚਰਸ ਪੀਣ ਵਾਲੇ, ਗਾਂਜਾ ਪੀਣ ਵਾਲੇ ਤੁਹਾਨੂੰ ਇਹਨਾਂ ਜਗ੍ਹਾ ਤੇ ਮਿਲਣਗੇ। ਨਸ਼ਾ ਵੇਚਣ ਵਾਲੇ ਦੀ ਕੋਈ ਪਾਰਟੀ ਨਹੀਂ ਹੁੰਦੀ। ਉਹ ਅੱਜ ਇਸ ਪਾਰਟੀ ਨਾਲ, ਕੱਲ੍ਹ ਦੂਜੀ ਪਾਰਟੀ ਨਾਲ, ਕੱਲ੍ਹ ਤੀਜੀ ਨਾਲ। ਉਹ ਪਤਾ ਨਹੀਂ ਕਿਹੜੇ ਹਿਸਾਬ ਦੇ ਨਾਲ ਅੰਦਰ ਖਾਤੇ ਸੈਟਿੰਗ ਕਰ ਲੈਂਦੇ ਆ ਤੇ ਉਹ ਸਾਡੇ ਬੰਦੇ ਹੀ ਬਦਲਦੇ ਆ ਤੇ ਵੇਚਣ ਵਾਲੇ ਉਹੀ ਨੇ। ਹਰ ਗੱਲ ਤੇ ਅਸੀਂ ਕਹਿ ਦਿੰਦੇ ਕਿ ਪੰਜਾਬ 'ਚ ਨਸ਼ਾ ਬਹੁਤ, ਪੰਜਾਬ 'ਚ ਨਸ਼ਾ ਬਹੁਤ ਆ, ਪਰ ਜੇ ਅਸੀਂ ਦੇਸ਼ ਦੀ ਗੱਲ ਕਰੀਏ ਤੇ ਦੇਸ਼ ਦੇ ਵਿੱਚ ਹੋਰ ਵੀ ਸਟੇਟਾਂ ਨੇ, ਪੰਜਾਬ ਹੀ ਕਿਉਂ ਆ? ਅੱਜ ਉਹ ਜਿਹੜੇ ਸ਼ਹਾਦਤਾਂ ਦਿੱਤੀਆਂ ਨੇ, ਕਿਤੇ ਨਾ ਕਿਤੇ ਉਹ ਮਾਵਾਂ ਨੂੰ ਔਰ ਉਹ ਭਰਾਵਾਂ ਨੂੰ ਦੁੱਖ ਲੱਗਦਾ ਹੈ ਕਿ ਸਾਡੇ ਪੰਜਾਬ ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ। ਕੈਪਟਨ ਅਮਰਿੰਦਰ ਸਿੰਘ ਇੱਕ ਅਯਾਸ਼ ਮੁੱਖ ਮੰਤਰੀ ਸੀ, ਮੈਂ ਕਹਿ ਰਿਹਾ, ਗੁਟਕਾ ਸਾਹਿਬ ਦੀ ਸਹੁੰ ਖਾ ਲਈ ਹੱਥ ਫੜ ਕੇ। ਉਹਦੇ ਲਈ ਉਹ ਇੱਕ ਕਿਤਾਬ ਸੀ, ਮੇਰੇ ਲਈ ਉਹ ਗੁਰੂ ਦੀ ਅਕਾਲ ਪੁਰਖ ਦੀ ਬਾਣੀ ਸੀ। ਵੀ ਇੱਕ ਸਾਨੂੰ ਮਿਲ ਗਿਆ ਧੋਖੇਬਾਜ਼, ਇੱਕ ਸਾਨੂੰ ਮਿਲ ਗਿਆ ਆਸ਼ਿਕ, ਇੱਕ ਸਾਨੂੰ ਮਿਲ ਗਿਆ ਕਮੇਡੀਅਨ, ਤੇ ਕਹਿੰਦੇ ਬੇੜਾ ਤੇ ਗਰਕ ਪੰਜਾਬ ਦਾ ਹੋਣਾ ਹੀ ਸੀ। ਹੁਣ ਜਦੋਂ ਪੰਜਾਬ ਦਾ ਬੇੜਾ ਗਰਕ ਹੋਣ ਲੱਗ ਪਿਆ ਤੇ ਫਿਰ ਇਹ ਕਹਿੰਦੇ ਅਸੀਂ ਪੰਜਾਬ ਦੇ ਹਿਤੈਸ਼ੀ ਆਂ। ਪੱਗਾਂ ਦੇ ਰੰਗ ਬਦਲੇ, ਬੰਦੇ ਨਹੀਂ ਬਦਲੇ।
ਇਹ ਹੱਲ ਕੀ ਹੈ? ਕਿਵੇਂ ਖਤਮ ਹੋ ਸਕਦਾ ਹੈ?
ਹੱਲ ਇਹੀ ਹੈ ਕਿ ਜੇ ਅਸੀਂ ਆਪਣੇ ਸਮਾਜ ਦੇ ਵਿੱਚ
ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਹਾਂ ਹੀਨਾ ਕਨੋਜੀਆ। ਕੋਈ ਸਮਾਂ ਹੁੰਦਾ ਸੀ ਜਦੋਂ ਪੰਜਾਬ ਜਵਾਨੀ ਤੇ ਖੁਸ਼ਹਾਲੀ ਵਾਸਤੇ ਜਾਣਿਆ ਜਾਂਦਾ ਸੀ, ਪਰ ਅੱਜ ਪੰਜਾਬ ਡੁੱਬਦਾ ਜਾ ਰਿਹਾ ਹੈ। ਪੰਜਾਬ ਦੀ ਜੋ ਤਸਵੀਰ ਬਣ ਚੁੱਕੀ ਹੈ, ਉਸ ਨੂੰ ਦੇਖ ਕੇ ਕਿਤੇ ਨਾ ਕਿਤੇ ਜ਼ਿਹਨ ਦੇ ਵਿੱਚ ਬਹੁਤ ਸਾਰੇ ਸਵਾਲ ਘੁੰਮਦੇ ਨੇ।
ਕਿਤੇ ਨਾ ਕਿਤੇ ਜੇਕਰ ਆਪਾਂ ਗੱਲ ਕਰੀਏ ਤਾਂ ਪੰਜਾਬ ਜਿਹੜਾ ਹੈ ਉਹ ਪੰਜਾਬ ਨਹੀਂ ਰਿਹਾ। ਪੰਜਾਬ ਦੇ ਵਿੱਚ ਹੋਰ ਬਹੁਤ ਕੁਝ ਹੋ ਰਿਹਾ ਹੈ। ਅੱਜ ਅਸੀਂ ਗੱਲ ਨਸ਼ੇ ਦੀ ਕਰ ਰਹੇ ਹਾਂ ਕਿਉਂਕਿ ਪੰਜਾਬ ਦੇ ਵਿੱਚੋਂ ਨਸ਼ਾ ਤਾਂ ਨਹੀਂ ਮੁੱਕਿਆ, ਪਰ ਨਸ਼ੇ ਕਾਰਨ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਜ਼ਰੂਰ ਮੁੱਕਦੀ ਜਾ ਰਹੀ ਹੈ। ਹੋਰ ਵੀ ਬਹੁਤ ਸਾਰੇ ਮੁੱਦੇ ਤੇ ਅੱਜ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਸਰਬਜੀਤ ਸਿੰਘ, ਜੋ ਕਿ ਕਾਂਗਰਸ ਪਾਰਟੀ ਦੇ OBC ਪ੍ਰਧਾਨ ਨੇ, ਉਹ ਸਾਡੇ ਨਾਲ ਮੌਜੂਦ ਨੇ, ਉਰਫ ਸੋਨੂ ਜੰਡਿਆਲਾ ਜੀ। ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸੋਨੂ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਮੈਡਮ।
ਜੀ ਸੋਨੂ ਜੀ, ਸਭ ਤੋਂ ਪਹਿਲਾਂ ਮੇਰਾ ਸਵਾਲ ਇਹੀ ਹੈ ਕਿ ਪੰਜਾਬ ਦੇ ਵਿੱਚੋਂ ਨਸ਼ਾ ਤਾਂ ਨਹੀਂ ਮੁੱਕਿਆ, ਪਰ ਨਸ਼ੇ ਕਾਰਨ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਜ਼ਰੂਰ ਮੁੱਕਦੀ ਜਾ ਰਹੀ ਹੈ, ਕੀ ਕਹੋਗੇ?
ਬਿਲਕੁਲ ਮੈਡਮ, ਸਵਾਲ ਤੁਹਾਡਾ ਬਹੁਤ ਵਧੀਆ। ਪੰਜਾਬ ਦੇ ਵਿੱਚੋਂ ਨਸ਼ਾ ਨਹੀਂ ਮੁੱਕਿਆ ਔਰ ਪੰਜਾਬ ਦੀ ਪੀੜ੍ਹੀ ਵਾਕਈ ਮੁੱਕਦੀ ਜਾ ਰਹੀ ਹੈ। ਜਿਹੜੀਆਂ ਮਾਵਾਂ ਦੇ ਪੁੱਤ ਗਏ ਆ, ਉਹਨਾਂ ਨੂੰ ਪੁੱਛ ਕੇ ਦੇਖੋ। ਉਹ ਜਦੋਂ ਕਿਤੇ ਪਿੰਡਾਂ 'ਚ ਜਾਈਦਾ ਵਾ, ਘਰਾਂ ਦੇ ਘਰ ਖਾਲੀ ਹੋ ਗਏ ਜਿਸ ਤਨ ਲੱਗੇ ਉਹੀ ਜਾਣੇ।
ਜੀ,
ਪਰ ਨਸ਼ਾ ਵੇਚਣ ਵਾਲੇ ਜਿਹੜੇ ਆ, ਉਹ ਕਿਤੇ ਨਾ ਕਿਤੇ ਅੱਜ ਵੀ ਤਾਂਹ ਨੂੰ ਹੀ ਜਾ ਰਹੇ, ਠਾਹ ਨੂੰ ਨਹੀਂ ਆਉਂਦੇ।
ਨਹੀਂ, ਬਿਲਕੁਲ।
ਅਸੀਂ ਆਸ ਕਰਦੇ ਹੁੰਦੇ ਸੀਗੇ ਵੀ ਆਹ ਸਰਕਾਰ ਨੇ ਸ਼ੁਰੂ ਕੀਤਾ, ਦੂਜੀ ਬੰਦ ਕਰ ਦੂ, ਦੂਜੀ ਨੇ ਕੀਤਾ। ਇਹ ਲੋਕ ਕਿਤੇ ਇੱਕ ਜਗ੍ਹਾ ਤੇ ਖਲੋਂਦੇ ਹੀ ਨਹੀਂ ਹੈ। ਨਸ਼ਾ ਵੇਚਣ ਵਾਲੇ ਦੀ ਕੋਈ ਪਾਰਟੀ ਨਹੀਂ ਹੁੰਦੀ, ਕੋਈ ਦੇਸ਼ ਨਹੀਂ ਹੁੰਦਾ, ਕੋਈ ਸਮਾਜ ਨਹੀਂ, ਕੋਈ ਕਿਸੇ ਨਾਲ ਲੈਣਾ ਦੇਣਾ ਨਹੀਂ। ਉਹ ਅੱਜ ਇਸ ਪਾਰਟੀ ਨਾਲ, ਕੱਲ ਦੂਜੀ ਪਾਰਟੀ ਨਾਲ, ਕੱਲ ਤੀਜੀ ਨਾਲ। ਉਹ ਪਤਾ ਨਹੀਂ ਕਿਹੜੇ ਹਿਸਾਬ ਦੇ ਨਾਲ ਅੰਦਰ ਖਾਤੇ ਸੈਟਿੰਗ ਕਰ ਲੈਂਦੇ ਆ ਤੇ ਉਹ ਸਾਡੇ ਬੰਦੇ ਹੀ ਬਦਲਦੇ ਆ ਤੇ ਵੇਚਣ ਵਾਲੇ ਉਹੀ ਨੇ।
ਜੀ,
ਉਹਨਾਂ ਤੇ ਜਦੋਂ ਪਰਚਾ ਹੋ ਜਾਂਦਾ, ਉਹ ਅੰਦਰ ਚਲ ਜਾਂਦੇ ਨੇ। ਬਾਈ ਚਾਂਸ ਕਿਸੇ ਵੇਲੇ ਕੋਈ ਚੰਗਾ ਅਫਸਰ ਆ ਜਾਂਦਾ, ਕੋਈ ਚੰਗਾ ਲੀਡਰ ਆ ਜਾਂਦਾ, ਜੇ ਪਰਚਾ ਹੋ ਗਿਆ, ਅੰਦਰ ਚਲੇ ਗਏ, ਉਹਨਾਂ ਦਾ ਝਾਕਾ ਹੋਰ ਖੁੱਲ ਗਿਆ, ਅੰਦਰ ਉਹਨਾਂ ਨੂੰ ਹੋਰ ਵਧੀਆ ਬੰਦੇ ਮਿਲ ਜਾਂਦੇ ਆ। ਉਹ ਫਿਰ ਕੰਮ ਦਿਨੋਂ ਦਿਨ ਵੱਧਦਾ ਜਾਂਦਾ, ਘਟਦਾ ਨਹੀਂ।
ਕਨੈਕਸ਼ਨ ਬਣ ਜਾਂਦਾ।
ਹਾਂ, ਬਿਲਕੁਲ ਵੱਧਦਾ ਜਾਂਦਾ। ਹੁਣ ਅੱਜ ਪੰਜਾਬ ਦੇ ਵਿੱਚ ਹਰ ਗੱਲ ਤੇ ਅਸੀਂ ਕਹਿ ਦਿੰਦੇ ਕਿ ਪੰਜਾਬ 'ਚ ਨਸ਼ਾ ਬਹੁਤ ਹੈ, ਪੰਜਾਬ 'ਚ ਨਸ਼ਾ ਬਹੁਤ ਆ। ਪਰ ਜੇ ਅਸੀਂ ਦੇਸ਼ ਦੀ ਗੱਲ ਕਰੀਏ ਤਾਂ ਦੇਸ਼ ਦੇ ਵਿੱਚ ਹੋਰ ਵੀ ਸਟੇਟਾਂ ਨੇ, ਪੰਜਾਬ ਹੀ ਕਿਉਂ ਆ?
ਜੀ,
ਇਦਾਂ ਹੀ ਫਿਰ ਅੱਜ ਤੇ ਵੀਡੀਓ ਜਿਹੜੀਆਂ ਬਾਹਰੋਂ ਵੀ ਆਉਣ ਲੱਗ ਪਈਆਂ, ਅਮਰੀਕਾ, ਕੈਨੇਡਾ, ਲੰਡਨ, ਹਰ ਜਗ੍ਹਾ ਹੀ ਹੈਗਾ, ਦੇਖੋ, ਹਰ ਜਗ੍ਹਾ ਹੀ ਹੈਗਾ ਨਸ਼ਾ, ਪਰ ਗੱਲ ਪੰਜਾਬ ਤਾਂ ਕਰਕੇ ਹਰ ਜਗ੍ਹਾ ਅੱਗੇ ਆ ਕਿ ਪੰਜਾਬ ਦੇ ਲੋਕ ਕੁਰਬਾਨੀਆਂ ਦੇਣ 'ਚ ਸਭ ਤੋਂ ਅੱਗੇ, ਸ਼ਹਾਦਤਾਂ ਦੇਣ 'ਚ ਸਭ ਤੋਂ ਅੱਗੇ, ਕਿਤੇ ਕੋਈ ਗੱਲ ਹੋਣੀ ਸੇਵਾ ਦੇ ਵਿੱਚ, ਭਾਵਨਾ ਦੇ ਵਿੱਚ ਅੱਗੇ ਔਰ ਰਿਸਪੈਕਟ ਕਰਨ ਦੇ ਵਿੱਚ ਅੱਗੇ, ਤਰੱਕੀ ਦੇ ਵਿੱਚ ਅੱਗੇ, ਹਰ ਜਗ੍ਹਾ ਪੰਜਾਬੀ ਅੱਗੇ ਹੁੰਦਾ ਸੀ।
ਜੀ, ਆਉਂਦੀਆਂ ਨੇ। ਬਿਲਕੁਲ। ਜੀ,
ਅੱਜ ਤਾਂ ਹੀ ਹਰ ਪਿੰਡ ਦੀ ਯਾਦਗਾਰ ਤੁਸੀਂ ਗੇਟ ਬਣੇ ਦੇਖੋਗੇ ਹਰ ਪਿੰਡ ਦੇ ਵਿੱਚ। ਕਿਉਂ? ਕਿਉਂਕਿ ਉਹ ਮਾਵਾਂ ਦੇ ਪੁੱਤ ਤਿਰੰਗੇ 'ਚ ਲਪੇਟ ਕੇ ਆਏ, ਇਸ ਦੇਸ਼ ਦੇ ਲਈ ਉਹਨਾਂ ਸ਼ਹਾਦਤਾਂ ਦਿੱਤੀਆਂ ਨੇ।
ਸ਼ਹਾਦਤਾਂ ਦਿੱਤੀਆਂ, ਬਿਲਕੁਲ।
ਅੱਜ ਉਹ ਜਿਹੜੇ ਸ਼ਹਾਦਤਾਂ ਦਿੱਤੀਆਂ ਨੇ, ਕਿਤੇ ਨਾ ਕਿਤੇ ਉਹ ਮਾਵਾਂ ਨੂੰ ਔਰ ਉਹ ਭਰਾਵਾਂ ਨੂੰ ਦੁੱਖ ਲੱਗਦਾ ਹੈ ਕਿ ਸਾਡੇ ਪੰਜਾਬ ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ ਔਰ ਕਿੱਥੋਂ ਤੱਕ ਸਰਕਾਰ ਦਾ ਫੇਲੀਅਰ ਹੈ। ਸਰਕਾਰ ਦੇ ਜਦੋਂ ਤੁਸੀਂ ਦੇਖੋਗੇ, ਇੱਕ ਬਿਆਨ ਆਊਗਾ ਵੀ ਅਸੀਂ ਇੰਨਾ ਨਸ਼ਾ ਫੜ ਲਿਆ, ਇਦਾਂ ਹੋ ਗਿਆ, ਉਦਾਂ ਹੋ ਗਿਆ।
ਪਰ ਕਾਰਨ ਕੀ ਆ ਕਿ ਮੈਂ ਤੇ ਦੇਖਦਾ ਵੀ ਇੱਕ ਛੱਡਦਾ ਦੂਜਾ ਚੱਲ ਪੈਂਦਾ, ਦੂਜਾ ਛੱਡਦਾ ਦੂਜਾ ਚੱਲ ਪੈਂਦਾ। ਕਿਹਨੂੰ ਕਿਹਨੂੰ ਸਮਝਾਵਾਂਗੇ?
ਜੀ। ਹੂੰ।
ਅੱਜ ਹਾਲਾਤ ਐਸੇ ਹੋ ਗਏ ਆ, ਜੇ ਸਮਾਜ ਦੇ ਵਿੱਚ ਵਿਚਰ ਕੇ ਦੇਖੀਏ, ਜਿਹੜੇ ਬੰਦੇ ਨਸ਼ਾ ਵੇਚਦੇ ਨੇ ਉਹਨਾਂ ਦੇ ਵੀ ਇਹੋ ਹੀ ਅਗਾੜੀ ਕੰਡੇ ਬੀਜੇ ਜਿਹੜੇ ਆਉਣੇ ਆਉਣੇ, ਉਹਨਾਂ ਦੇ ਪਰਿਵਾਰਾਂ ਦੇ ਜੀਆਂ ਤੇ ਵੀ ਆਉਣਾ ਆਉਣਾ। ਕਿਤੇ ਨਾ ਕਿਤੇ ਜਦੋਂ ਤੁਸੀਂ ਕਿਸੇ ਦੇ ਧੀ ਪੁੱਤ ਨੂੰ ਨਸ਼ੇ ਤੇ ਲਾਉਂਦੇ ਜੇ, ਉਹ ਜਦੋਂ ਘਰੇ ਜਾਂਦਾ ਉਸਦੀ ਮਾਂ ਬਦਦੁਆ ਦਿੰਦੀ ਆ, ਕਹਿੰਦੀ ਤੇਰਾ ਬੇੜਾ ਗਰਕ ਹੋ ਜੇ, ਕਿਉਂਕਿ ਉਹਦੇ ਅੰਦਰੋਂ ਚੀਸਾਂ ਨਿਕਲਦੀਆਂ।
ਹੂੰ। ਜੀ। ਹੂੰ।
ਜਿਸ ਦਾ ਘਰ ਉੱਜੜਦਾ ਵਾ ਉਹਨੇ ਤੇ ਚੀਸਾਂ ਬਦਦੁਆਵਾਂ ਦੇਣੀਆਂ ਹੀ ਦੇਣੀਆਂ।
ਜੀ। ਹੂੰ।
ਤੇ ਉਹ ਤਕਲੀਫ ਜਿਹੜੀ ਆ ਉਹ ਪਰਮਾਤਮਾ ਦੀ ਦਰਗਾਹ 'ਚ ਕਿਤੇ ਨਾ ਕਿਤੇ ਉਹ ਜਦੋਂ ਆਵਾਜ਼ ਜਾਂਦੀ ਆ ਤੇ ਉਹਦੀ ਸਜ਼ਾ ਮਿਲਦੀ ਆ, ਔਰ ਉਹਨਾਂ ਦੇ ਬੱਚਿਆਂ ਅਗਾੜੀ ਆਊਗੀ ਜਾਂ ਨਸ਼ਾ ਵੇਚਣ ਵਾਲਿਆਂ ਦੇ, ਕਿਤੇ ਨਾ ਕਿਤੇ ਦੇਖ ਲਿਓ ਤੁਸੀਂ, ਕਿਸੇ ਨਾ ਕਿਸੇ ਪਰਿਵਾਰ ਤੇ ਉਹ ਪੈਸੇ ਲੱਗਣਗੇ।
ਹੂੰ। ਹੂੰ। ਹੂੰ, ਹੋ ਜਾਂਦਾ ਹੈ।
ਇਹ ਪੈਸੇ ਕਦੀ ਨਹੀਂ ਰਹੇ। ਇਸ ਕਰਕੇ ਮੇਰੀ ਬੇਨਤੀ ਆ ਕਿ ਚਾਹੇ ਕੋਈ ਵੀ ਸਰਕਾਰ ਆ,
ਹੂੰ। ਹੂੰ।
ਕੋਈ ਵੀ ਅਧਿਕਾਰੀ ਆ, ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆ, ਕੋਈ ਵੀ ਨਸ਼ਾ ਵੇਚਣ ਵਾਲਾ, ਇਸ ਚੀਜ਼ ਦਾ ਅੰਤ ਕੀ ਨਿਕਲਿਆ?
ਹੂੰ।
ਅੰਤ ਇੱਕ ਦਿਨ ਆਈ ਤੋਂ ਪਹਿਲਾਂ ਜਾਣਾ ਹੀ ਪੈਣਾ। ਕੋਈ ਤੇ ਐਸਾ ਲੀਡਰ ਆਊਗਾ ਪੰਜਾਬ ਦੇ ਵਿੱਚ, ਕੋਈ ਤੇ ਸਰਕਾਰ ਐਸੀ ਆਊਗੀ ਜਿਹੜੀ ਫੜ ਕੇ ਇਹਨਾਂ ਨੂੰ ਅੰਦਰ ਦਊਗੀ।
ਹੂੰ।
ਕੋਈ ਸਮਾਂ ਤੇ ਆਊਗਾ ਨਾ, ਆਸ ਤੇ ਹੈਗੀ ਆ ਨਾ, ਆਸ ਦੇ ਨਾਲ ਦੁਨੀਆ ਟਿਕੀ ਆ, ਪਰ ਉਹ ਸਮਾਂ ਬਹੁਤ ਜਲਦ ਜਿਹੜਾ ਆ ਜਾਣਾ।
ਉਡੀਕ। ਹੂੰ। ਹੂੰ।
ਅੱਜ ਉਹ ਚੀਜ਼ ਦਾ ਪਤਾ ਲੱਗ ਗਿਆ, ਅੱਜ ਪੂਰੇ ਪੰਜਾਬ ਦੇ ਵਿੱਚ ਧਰਨੇ ਲੱਗ ਰਹੇ ਆ।
ਜੀ, ਲੱਗ ਰਿਹਾ।
ਅੱਜ ਲਾਅ ਐਂਡ ਆਰਡਰ ਦੀ ਸਥਿਤੀ ਪੂਰੇ ਪੰਜਾਬ 'ਚ ਖਰਾਬ ਆ। ਜਿਹੜੇ ਪੰਜਾਬ ਦੇ ਔਰ ਪੰਥ ਦੇ ਹਿਤੈਸ਼ੀ ਸੀ ਉਹ ਆਪਸ 'ਚ ਲੜੀ ਜਾਂਦੇ ਆ।
ਹੂੰ।
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ,
ਜੀ।
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਬੰਦੀ ਸਿੰਘਾਂ ਦੀ ਗੱਲ ਕਿਸੇ ਨੇ ਨਹੀਂ ਕੀਤੀ ਉਸ ਸਮੇਂ।
ਹੂੰ।
ਅੱਜ ਉਹ ਰਾਜਨੀਤੀ ਕਰਨ ਵਾਲੇ ਤੇ ਬੇਅਦਬੀ ਕਰਵਾਉਣ ਵਾਲੇ ਤੇ ਰਾਮ ਰਹੀਮ ਨੂੰ ਮਾਫੀ ਦੇਣ ਵਾਲੇ ਆਪਸ 'ਚ ਹੀ ਲੜੀ ਜਾਂਦੇ। ਉਹ ਪਰਮਾਤਮਾ ਦੀ ਲਾਠੀ ਜਿਹੜੀ ਆ ਉਹ ਬੁੱਧੀ ਭ੍ਰਿਸ਼ਟ ਕਰਦੀ ਆ, ਉਹ ਕਦੀ ਮਾਰਦੀ ਨਹੀਂ ਕਿਸੇ ਨੂੰ।
ਹੂੰ।
ਇਦਾਂ ਹੀ ਜਿਹੜੇ ਲੋਕ ਨਸ਼ਾ ਪ੍ਰਮੋਟ ਕੀਤਾ ਪੰਜਾਬ ਦੇ ਵਿੱਚ, ਜਿਹੜੇ ਲੋਕ ਉਹਨਾਂ ਨੂੰ ਹਮਾਇਤ ਕਰਦੇ ਰਹੇ, ਉਹਨਾਂ ਦਾ ਵੀ ਹਾਲ ਇਹੀ ਹੋਣਾ ਵਾ।
ਹੂੰ। ਹੂੰ।
ਕੋਈ ਕਿਤੇ ਮਾਫੀਆਂ ਮੰਗਣ ਡਿਆ, ਕੋਈ ਕਿਤੇ ਜਾ ਕੇ। ਰਾਜਨੀਤੀ ਤੋਂ ਜਦੋਂ ਆਊਟ ਹੋ ਜਾਈਏ, ਵਾਪਸੀ ਬਹੁਤ ਔਖੀ ਹੁੰਦੀ ਆ।
ਜੀ।
ਪਰ ਕਿਤੇ ਨਾ ਕਿਤੇ ਆਪਣੇ ਪੰਜਾਬ ਦੇ ਨਾਲ, ਆਪਣੇ ਲੋਕਾਂ ਦੇ ਨਾਲ ਖਲੋਣਾ ਚਾਹੀਦਾ।
ਹੂੰ।
ਕਦੀ ਵੀ ਉਹਨਾਂ ਲੋਕਾਂ ਦੀ ਸਪੋਰਟ ਨਹੀਂ ਕਰਨੀ ਚਾਹੀਦੀ ਜਿਨ੍ਹਾਂ ਦੀ ਅੱਜ, ਜਿਵੇਂ ਕਿ ਕਾਂਗਰਸ ਦੇ ਸਾਰੇ ਹੀ ਲੀਡਰ ਅੱਜ 117 ਹਲਕਿਆਂ ਦੇ ਵਿੱਚ ਧਰਨਾ ਪ੍ਰਦਰਸ਼ਨ ਕਰ ਰਿਹਾ।
ਹੂੰ। ਸੂਬੇ ਭਰ ਦੇ ਵਿੱਚ, ਜੀ, ਬਿਲਕੁਲ।
ਔਰ ਮੇਰੇ ਸ਼ਹਿਰ 'ਚ ਰਾਜਾ ਵੜਿੰਗ ਜੀ ਆਏ ਸੀ, ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ।
ਜੀ।
ਔਰ ਮੈਂ ਸੁਣ ਰਿਹਾ ਸੀ, ਕਹਿੰਦੇ ਵੀ ਮੈਨੂੰ ਭਾਵੇਂ 8 ਘੰਟੇ ਬਹਾ ਦਿਓ, 10 ਘੰਟੇ ਬਹਾ ਦਿਓ, ਭਾਵੇਂ ਸਾਰੇ ਚੱਲ ਜਾਣ, ਮੈਂ ਉਦੋਂ ਜਾਊਂ।
ਹੂੰ।
ਕਹਿੰਦੇ ਮੈਂ ਲੜਾਈ ਆਪਣੀ ਨਹੀਂ, ਲੋਕਾਂ ਦੀ ਲੜ ਰਿਹਾ।
ਜੀ, ਬਿਲਕੁਲ।
ਉਹ ਕਾਮਯਾਬ ਕਿਉਂ ਹੋਇਆ?
ਹੂੰ।
ਕਿਉਂਕਿ ਉਹ ਸਾਡੇ ਵਰਗੇ ਲੋਕਾਂ ਚੋਂ, ਆਮ ਘਰਾਂ ਚੋਂ ਉੱਠ ਕੇ ਗਿਆ।
ਜੀ।
ਉਹਨੂੰ ਪੰਜਾਬ ਦੀ ਸਮਝ ਆ ਔਰ ਉਹਨੂੰ ਪਤਾ ਵਾ।
ਹੂੰ। ਜੀ।
ਅੱਜ ਐਸੇ ਲੀਡਰਾਂ ਦੀ ਪੰਜਾਬ ਨੂੰ ਜ਼ਰੂਰਤ ਆ, ਕਿਉਂਕਿ ਲੋਕਾਂ ਨੇ ਸਮਝ ਲਿਆ ਕਿ ਜੋ ਪੰਜਾਬ ਦਾ ਦਰਦ ਰੱਖਦਾ ਵਾ, ਪੰਜਾਬ ਦੇ ਭਲੇ ਦੀ ਗੱਲ ਕਰਦਾ, ਉਸ ਨੂੰ ਹੀ ਅਗਾੜੀ ਲਿਆਂਦਾ ਜਾਵੇ।
ਹੂੰ। ਹੂੰ। ਜੀ।
ਅੱਜ ਚਾਹੇ ਕੇਂਦਰ ਦੇ ਵਿੱਚ ਬੀਜੇਪੀ ਦੀ ਸਰਕਾਰ ਆ, ਪਰ ਕਿਤੇ ਨਾ ਕਿਤੇ ਰਾਹੁਲ ਗਾਂਧੀ ਜਿਹੜੇ ਆਪੋਜੀਸ਼ਨ ਲੀਡਰ ਆ, ਉਹਨਾਂ ਭਾਰਤ ਜੋੜੋ ਯਾਤਰਾ ਕੱਢ ਕੇ ਸਾਰਿਆਂ ਨੂੰ ਆਪਣੇ ਨਾਲ ਵੀ ਜੋੜਿਆ ਔਰ ਲੋਕਾਂ 'ਚ ਵਿਚਰੇ ਵੀ।
ਹੂੰ। ਜੀ। ਹੂੰ।
ਔਰ ਮੋਦੀ ਸਾਹਿਬ ਦੇਸ਼ ਦੇ ਪ੍ਰਾਈਮ ਮਿਨਿਸਟਰ ਨੇ, ਔਰ ਰਾਹੁਲ ਗਾਂਧੀ ਆਪੋਜੀਸ਼ਨ ਲੀਡਰ ਨੇ, ਪਰ ਅੱਜ ਵੀ ਸਾਡੇ ਵਰਗੇ ਲੋਕ ਜਿਹੜੇ ਆ, ਉਹਨਾਂ ਨੂੰ ਇਸ ਨਿਗਾਹ ਨਾਲ ਵੇਂਹਦੇ ਵੀ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ।
ਹੂੰ। ਜੀ ਜੀ ਦੇਖਦੇ ਨੇ।
ਕਾਰਨ ਕੀ ਆ ਕਿ ਉਹਨਾਂ ਦੀ ਨੀਅਤ ਸਾਫ਼ ਆ। ਅੱਜ ਨੀਅਤ ਸਾਫ਼ ਵਾਲੇ ਲੀਡਰ ਸਾਨੂੰ ਪੰਜਾਬ ਨੂੰ ਚਾਹੀਦੇ, ਸੁਖਪਾਲ ਸਿੰਘ ਖਹਿਰਾ ਵਰਗੇ, ਸਿਮਰਜੀਤ ਬੈਂਸ ਵਰਗੇ, ਸੁਖਵਿੰਦਰ ਸਿੰਘ ਡੈਨੀ ਬੰਡਾਲਾ ਵਰਗੇ, ਬਾਜਵਾ ਸਾਹਿਬ ਵਰਗੇ, ਚੰਨੀ ਸਾਹਿਬ ਵਰਗੇ, ਐਸੇ ਲੀਡਰ ਪੰਜਾਬ ਨੂੰ ਚਾਹੀਦੇ ਨੇ ਜਿਹੜੇ ਇਮਾਨਦਾਰੀ ਦੇ ਨਾਲ।
ਹੂੰ ਹੂੰ ਜੀ। ਹੂੰ ਹੂੰ ਹੂੰ
ਹੁਣ ਜਲੰਧਰ ਤੋਂ ਪ੍ਰਗਟ ਸਿੰਘ ਜੀ ਆ, ਔਰ ਮੈਨੂੰ ਪਤਾ ਕਿ ਉਹ ਕਿੰਨਾ ਦਿਲ 'ਚ ਦਰਦ ਰੱਖਦੇ ਆ ਬੁੱਢੇ ਨਾਲੇ ਦਾ, ਬੁੱਢੇ ਦਰਿਆ ਦਾ ਕਰਕੇ ਉਹ ਕਿੰਨੀ ਪੇਨ ਲੈ ਰਹੇ ਨੇ, ਖਹਿਰਾ ਸਾਹਿਬ ਕਿੰਨੀ ਪੇਨ ਲੈ ਰਹੇ।
ਹੂੰ ਹੂੰ ਜੀ। ਜੀ।
ਤੇ ਐਸੇ ਲੀਡਰਾਂ ਨੂੰ ਜੇ ਅਸੀਂ ਪੰਜਾਬ ਦੇ ਵਿੱਚ ਹਰ ਜਗ੍ਹਾ ਤੇ ਅਗਾੜੀ ਲਿਆਵਾਂਗੇ ਤੇ ਪੰਜਾਬ ਦਾ ਬਚਾਅ ਹੋਊਗਾ।
ਹੂੰ
ਅਗਰ ਅਸੀਂ ਇਹ ਸੋਚ ਰੱਖ ਕੇ ਚੱਲਾਂਗੇ ਨਾ ਕਿ ਉਹ ਵੇਚਦਾ ਵਾ ਅਸੀਂ ਕੀ ਲੈਣਾ, ਉਹ ਵੇਚਦਾ ਅਸੀਂ ਕੀ ਲੈਣਾ, ਉਹ ਮਾੜਾ ਆ ਚੰਗਾ, ਅਸੀਂ ਇੱਥੋਂ ਤੱਕ ਸੀਮਤ ਨਾ ਰਹੀਏ, ਅੱਖਾਂ ਬੰਦ ਕਰਕੇ ਨਾ ਚੱਲ ਜਾਈਏ।
ਹੂੰ
ਪ੍ਰਸ਼ਾਸਨ ਤੇ ਵੀ ਯਕੀਨ ਰੱਖੀਏ, ਕਿਤੇ ਨਾ ਕਿਤੇ ਕੋਈ ਚੰਗਾ ਅਧਿਕਾਰੀ ਆ। ਕੁੰਵਰ ਵਿਜੇ ਪ੍ਰਤਾਪ ਵਰਗੇ ਚੰਗੇ ਇਨਸਾਨ ਹੈਗੇ ਅੱਜ ਵੀ।
ਹੂੰ ਸੋਨੂ ਜੀ, ਇੱਥੇ ਮੈਂ ਇੱਕ ਗੱਲ ਕਰਨਾ ਚਾਹੂੰਗੀ। ਜਦੋਂ ਦੀ ਮੈਂ ਹੋਸ਼ ਸਾਂਭੀ ਆ ਨਾ, ਉਦੋਂ ਤੋਂ ਮੈਂ ਖਬਰਾਂ ਦੇਖ ਰਹੀ ਹਾਂ ਕਿ ਨਸ਼ੇ ਦੇ ਨਾਲ ਕਦੇ ਕਿਸੇ ਦੀ ਮੌਤ ਹੋ ਗਈ, ਕਦੇ ਕਿਸੇ ਨੌਜਵਾਨ ਦੀ ਮੌਤ ਹੋ ਗਈ। ਚਲੋ ਪਹਿਲਾਂ ਤਾਂ ਹੁੰਦਾ ਸੀਗਾ ਕਿ ਜਿਹੜੇ ਨੌਜਵਾਨ ਮੁੰਡੇ ਸੀਗੇ ਜਾਂ ਫਿਰ ਕਹਿ ਲਓ ਕਿ ਬਜ਼ੁਰਗ ਜਿਹੜੇ ਸੀਗੇ, ਉਹ ਨਸ਼ਿਆਂ ਦੇ ਦਲਦਲ ਦੇ ਵਿੱਚ ਫਸ ਜਾਂਦੇ ਹੁੰਦੇ ਸੀ। ਪਰ ਹੁਣ ਜੇਕਰ ਆਪਾਂ ਅੱਜ ਦੀ ਗੱਲ ਕਰੀਏ ਨਾ, ਅੱਜ ਬੱਚੇ ਕੀ, ਬਜ਼ੁਰਗ ਕੀ, ਇੱਥੋਂ ਤੱਕ ਕਿ ਬੀਬੀਆਂ ਜਿਹੜੀਆਂ ਨੇ ਉਹ ਵੀ ਨਸ਼ੇ ਦੇ ਦਲਦਲ ਦੇ ਵਿੱਚ ਇਸ ਕਦਰ ਫਸੀਆਂ ਹੋਈਆਂ ਨੇ।
ਬਿਲਕੁਲ
ਹੁਣ ਤੁਸੀਂ ਚੰਡੀਗੜ੍ਹ ਦੇ ਹਾਲਾਤ ਦੇਖੇ ਹੋਣਗੇ, ਉੱਥੇ ਕੁੜੀਆਂ ਜਿਹੜੀਆਂ ਨੇ ਉਹ ਹਿਮਾਚਲੋਂ ਆ ਕੇ, ਪਤਾ ਨਹੀਂ ਕਿੱਥੋਂ ਆ ਕੇ ਇੱਥੇ ਆਉਂਦੀਆਂ ਤਾਂ ਪੜ੍ਹਾਈ ਕਰਨ ਵਾਸਤੇ ਆ, ਪਰ ਇੱਥੇ ਆ ਕੇ ਕਲੱਬਾਂ ਦੇ ਵਿੱਚ ਜਦੋਂ ਤਰ੍ਹਾਂ ਤਰ੍ਹਾਂ ਦੇ ਨਸ਼ੇ ਵਿਕਦੇ ਨੇ ਤਾਂ ਨਸ਼ੇ ਦੀ ਦਲਦਲ ਦੇ ਵਿੱਚ ਉਹ ਫਸ ਜਾਂਦੀਆਂ ਨੇ। ਇੱਥੇ ਮੈਂ ਇਹ ਵੀ ਗੱਲ ਕਰਨਾ ਚਾਹੂੰਗੀ ਕਿ ਸਰਕਾਰਾਂ ਜਿਹੜੀਆਂ ਨੇ, ਹੋਸ਼ ਮੈਂ ਵੀ ਸਾਂਭੀ ਉਦੋਂ ਤੋਂ ਮੈਂ ਇਹੀ ਸੁਣਦੀ ਆ ਰਹੀ ਹਾਂ ਕਿ ਹਾਂ ਬਈ ਅਸੀਂ ਕਰਾਂਗੇ। ਵਾਅਦੇ ਦਾਅਵੇ ਜਿਹੜੇ ਹੁੰਦੇ ਨੇ ਉਹ ਇੱਕੋ ਜਿਹੇ ਹੁੰਦੇ ਨੇ ਸਾਰਿਆਂ ਦੇ, ਪਰ ਨਿਭਾ ਅੱਜ ਤੱਕ ਕੋਈ ਵੀ ਨਹੀਂ ਸਕਿਆ। ਕੀ ਕਾਰਨ ਹੈ?
ਬਿਲਕੁਲ ਬਿਲਕੁਲ। ਦੇਖੋ, ਹੁਣ 92 ਵਿਧਾਇਕ ਜਿੱਤੇ, ਇਹਨਾਂ ਨੇ ਕਿਹਾ ਸੀ ਇੱਥੇ ਬਦਲਾਵ ਲਿਆਉਣਾ, ਉਹ ਬਦਲਾਵ ਬਿਲਕੁਲ ਮੈਂ ਕਿਹਾ ਜੀ ਬਿਲਕੁਲ, ਕੈਪਟਨ ਅਮਰਿੰਦਰ ਸਿੰਘ ਇੱਕ ਅਯਾਸ਼ ਮੁੱਖ ਮੰਤਰੀ ਸੀ, ਮੈਂ ਕਹਿ ਰਿਹਾ ਤੁਹਾਡੇ ਔਨ ਰਿਕਾਰਡ।
ਹੂੰ ਹੂੰ ਨਹੀਂ, ਸਰਕਾਰ ਤਾਂ ਕਾਂਗਰਸ ਦੀ ਵੀ ਸੀਗੀ ਨਾ, ਉਹਨਾਂ ਨੇ ਵੀ ਕਿਹਾ ਸੀ। ਜੀ। ਹੂੰ ਉਹਨਾਂ ਨੇ ਤਾਂ ਸਹੁੰ ਖਾਧੀ ਸੀ। ਬਿਲਕੁਲ।
ਬਿਲਕੁਲ, ਦੇਖੋ ਤੁਸੀਂ, ਉਹ ਇੱਕ ਐਸੇ ਮੁੱਖ ਮੰਤਰੀ ਸੀ ਵੀ ਰੂਸਾਂ ਨੂੰ ਇੱਥੇ ਰੱਖ ਛੱਡਿਆ ਤੇ ਕਿਤੇ ਮੇਰੇ ਵਰਗੇ ਮਾੜੇ ਮੋਟੇ ਬੰਦੇ ਦਾ ਕਿਤੇ ਪਾਕਿਸਤਾਨ ਦੀਆਂ ਤਾਰਾਂ ਲਾਗੋਂ ਵੀ ਲੰਘ ਜੇ ਤੇ ਉਹਨੂੰ ਫੜ ਕੇ ਤੇ ਉੱਤੇ NSA ਲਾ ਕੇ ਅੰਦਰ ਦੇ ਦਿੱਤਾ ਜਾਂਦਾ।
<laughs> ਜੀ। ਜੀ।
ਤੇ ਉਹ ਚੀਫ ਮਿਨਿਸਟਰ ਇੱਥੇ ਕਿੰਨਾ ਚਿਰ ਰੱਖ ਛੱਡਿਆ ਉਹਨੇ ਰੂਸਾਂ ਨੂੰ, ਉਹਨੂੰ ਕਿਸੇ ਨੇ ਨਹੀਂ ਪੁੱਛਿਆ।
ਹੂੰ
ਉਸ ਬੰਦੇ ਨੇ ਕਾਂਗਰਸ ਪਾਰਟੀ ਦਾ ਕਿੰਨਾ ਨੁਕਸਾਨ ਕੀਤਾ, ਕਿਸੇ ਨੂੰ ਮਿਲਦਾ ਹੀ ਨਹੀਂ ਸੀ।
ਹੂੰ
ਗੁਟਕਾ ਸਾਹਿਬ ਦੀ ਸਹੁੰ ਖਾ ਲਈ ਹੱਥ ਫੜ ਕੇ, ਉਹਦੇ ਲਈ ਉਹ ਇੱਕ ਕਿਤਾਬ ਸੀ, ਮੇਰੇ ਲਈ ਉਹ ਗੁਰੂ ਦੀ ਅਕਾਲ ਪੁਰਖ ਦੀ ਬਾਣੀ ਸੀ।
ਬਿਲਕੁਲ।
ਪਰ ਜਦੋਂ ਗੁਰਬਾਣੀ ਦੀ ਸਹੁੰ ਖਾਈਏ ਫਿਰ ਉਹ ਕਿਤੇ ਨਾ ਕਿਤੇ ਤੇ ਲੇਖਾ ਜੋਖਾ ਦੇਣਾ ਪੈਂਦਾ, ਉਹਦੀ ਸਜ਼ਾ ਕਿਤੇ ਨਾ ਕਿਤੇ ਉਹ ਵੀ ਭੁਗਤ ਰਿਹਾ।
ਹੂੰ
ਜਦੋਂ ਸਾਨੂੰ ਹੁਣ ਇੱਕ ਦਿਨ ਮੈਂ ਵੀਡੀਓ ਦੇਖ ਰਿਹਾ ਸੀ, ਇੱਕ ਕਹਿੰਦਾ ਵੀ ਇੱਕ ਸਾਨੂੰ ਮਿਲ ਗਿਆ ਧੋਖੇਬਾਜ਼, ਇੱਕ ਸਾਨੂੰ ਮਿਲ ਗਿਆ ਆਸ਼ਿਕ,
ਹੂੰ
ਇੱਕ ਸਾਨੂੰ ਮਿਲ ਗਿਆ ਕਮੇਡੀਅਨ ਤੇ ਕਹਿੰਦੇ ਬੇੜਾ ਤੇ ਗਰਕ ਪੰਜਾਬ ਦਾ ਹੋਣਾ ਹੀ ਸੀ।
ਜੀ।
ਹੁਣ ਜਦੋਂ ਪੰਜਾਬ ਦਾ ਬੇੜਾ ਗਰਕ ਹੋਣ ਲੱਗ ਪਿਆ ਤੇ ਫਿਰ ਇਹ ਕਹਿੰਦੇ ਅਸੀਂ ਪੰਜਾਬ ਦੇ ਹਿਤੈਸ਼ੀ ਆਂ। ਪੱਗਾਂ ਦੇ ਰੰਗ ਬਦਲੇ, ਬੰਦੇ ਨਹੀਂ ਬਦਲੇ।
ਜੀ।
ਹੁਣ ਪੱਗ ਦਾ ਰੰਗ ਕਿੱਦਾਂ ਬਦਲਿਆ? ਤੁਸੀਂ ਦੇਖੋ, ਅਕਾਲੀ ਦਲ ਕਹਿੰਦੇ ਵੀ ਸਾਡੀ ਨੀਲੀ ਆ।
ਨੀਲੀ ਹੈ, ਬਿਲਕੁਲ।
ਕਾਂਗਰਸ ਤੇ ਕਹਿੰਦੇ ਸਾਡੀ ਚਿੱਟੀ ਆ। ਤੇ ਬੀਜੇਪੀ ਵਾਲੇ ਸੰਤਰੀ ਬੰਨ੍ਹ ਲੈਂਦੇ ਆ, ਪਰ ਹੈ ਘੱਟ ਆ ਸਿੱਖ ਉਹਨਾਂ 'ਚ।
ਜੀ।
ਔਰ ਦੂਜੇ ਜਿਹੜੇ ਆ ਨਵੇਂ ਆ ਗਏ ਇਨਕਲਾਬੀਏ, ਇਹ ਕਹਿੰਦੇ ਵੀ ਸਾਡਾ ਰੰਗ ਬਸੰਤੀ ਆ, ਤੇ ਇਹਨਾਂ ਨੂੰ ਕਿਸੇ ਨੂੰ ਪੁੱਛ ਲਿਓ, ਇਹ ਬਸੰਤੀ ਰੰਗ ਦਾ ਮਤਲਬ ਪੁੱਛ ਲਿਓ, ਇਹਨਾਂ ਨੂੰ ਨਹੀਂ ਜੇ ਪਤਾ।
ਜੀ।
ਸਮੇਤ ਮੁੱਖ ਮੰਤਰੀ ਇਹਨਾਂ ਦੇ। ਮਗਰ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਲਾਈ, ਇਹਨਾਂ ਨੂੰ ਇਹ ਪੁੱਛੋ ਵੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿੱਥੋਂ ਸ਼ੁਰੂ ਹੁੰਦਾ ਸੀ?
ਜੀ।
ਇਹਨਾਂ ਨੂੰ ਨਹੀਂ ਪਤਾ।
ਨਹੀਂ ਪਤਾ, ਬਿਲਕੁਲ।
117 ਨੂੰ ਹੀ ਪੁੱਛ ਲਿਓ, ਇੱਕ ਦੋ ਛੱਡ ਕੇ।
ਜੀ।
ਇਹਨਾਂ ਨੂੰ ਪੁੱਛਿਓ ਰਾਜ ਕਿੱਥੋਂ ਸ਼ੁਰੂ ਹੁੰਦਾ ਸੀ, ਕਿੱਥੋਂ ਤੱਕ ਜਾਂਦਾ ਸੀ, ਕਿੰਨੀਆਂ ਜੰਗਾਂ ਇਹਨੇ ਲੜੀਆਂ ਸੀ। ਇਹਨਾਂ ਨੂੰ ਨਹੀਂ ਪਤਾ ਵਿਚਾਰਿਆਂ ਨੂੰ। ਜਿਹੜੀ ਬੀਬੀ ਮੰਤਰੀ ਬਣਾਈ ਆ, ਉਹਨੂੰ ਵੀ ਕੁਝ ਨਹੀਂ ਪਤਾ। ਉਹਨੂੰ ਪੇਂਟਿੰਗ ਵਿਖਾਉਣ ਡਿਆ ਵੀ ਆਹ ਸ਼ੇਰੇ ਦਰਬਾਰ ਲੱਗਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ, ਤੇ ਉਹ ਮੀਡੀਆ ਵੱਲ ਵੇਖ ਰਹੀ ਆ ਵੀ ਮੈਂ ਵਧੀਆ ਮਹਿੰਗਾ ਸੂਟ ਪਾਇਆ, ਤੁਸੀਂ ਮੇਰੇ ਵੱਲ ਦੇਖੋ, ਛੱਡੋ।
ਜੀ।
ਸੋਚ ਦੇਖੋ ਕਿੱਥੋਂ ਤੱਕ ਗਿਰ ਗਈ ਆ। ਜਿੰਨਾ ਚਿਰ ਤੱਕ ਅਸੀਂ ਚੰਗਾ ਨਜ਼ਰੀਆ ਤੇ ਚੰਗੀ ਸੋਚ ਨਹੀਂ ਰੱਖਾਂਗੇ, ਓਨਾ ਚਿਰ ਤੱਕ ਅਸੀਂ ਪੰਜਾਬ ਦਾ ਭਲਾ ਕਿੱਦਾਂ, ਪੰਜਾਬ ਦੇ ਲੋਕਾਂ ਨੂੰ ਧੋਖਾ ਦੇ ਸਕਦੇ, ਬੇਵਕੂਫ ਨਹੀਂ ਬਣਾ ਸਕਦੇ ਤੁਸੀਂ। ਬਹੁਤ ਸਿਆਣੇ ਲੋਕ ਨੇ, ਵਿਧਾਨ ਸਭਾ ਜਿੱਤ ਲਈਆਂ, ਪਾਰਲੀਮੈਂਟ ਦੇ ਵਿੱਚ ਸਬਕ ਸਿਖਾਤਾ। ਤੇ ਜਿਹੜੀਆਂ ਹੁਣ 17 ਦੀਆਂ, 117 ਚੋਣਾਂ ਹੋਣੀਆਂ ਨੇ, 117 ਦੀਆਂ ਜਿਹੜੀਆਂ ਵਿਧਾਨ ਸਭਾ ਦੀਆਂ, ਇਹਨਾਂ ਦੇ ਵਿੱਚੋਂ ਮੇਰੇ ਹਿਸਾਬ ਨਾਲ 117 ਵਿਧਾਇਕਾਂ ਚੋਂ ਮਹਿਜ਼ ਚਾਰ ਜਾਂ ਪੰਜ ਹੀ ਜਿੱਤਣੇ ਆ।
ਜੀ।
ਉਹ ਵੀ ਜੇ ਕਿਤੇ ਕੰਮ ਕੁਮ ਕਰ ਲੈਣਗੇ, ਨਹੀਂ ਤੇ ਇੱਕ ਸਿਲੇਬਸ ਲੱਗ ਜਾਣਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਹ ਸਰਕਾਰ ਹੁੰਦੀ ਸੀ, ਇਹਨਾਂ ਦੇ ਇੰਨੇ ਵਿਧਾਇਕ ਹੁੰਦੇ ਸੀ, ਇਹਨਾਂ ਦਾ ਮੁੱਖ ਮੰਤਰੀ ਹੁੰਦਾ ਸੀ, ਉਹਨੇ ਆਹ ਕੰਮ ਕੀਤੇ, ਉਹਨੇ ਫੜ ਕੇ ਸਿੱਖਾਂ ਨੂੰ ਅੰਦਰ ਦਿੱਤਾ, ਉਹਦੇ ਬਾਅਦ ਚ ਪਾਰਲੀਮੈਂਟ ਦੇ ਵਿੱਚ ਲੋਕਾਂ ਨੇ ਨਕਾਰਤਾ। ਇਹ ਸਿਲੇਬਸ ਲੱਗਣਗੇ ਔਰ ਪੁੱਛਿਆ ਕਰਨਗੇ, ਜਦੋਂ UPSC ਦਾ ਟੈਸਟ ਹੋਇਆ ਕਰੂਗਾ, ਜਿਹਨੇ ਜੱਜ ਬਣਨਾ ਉਹਨੂੰ ਪੁੱਛਿਆ ਕਰਨਗੇ ਵੀ ਦੱਸ ਭਈ ਆਹ ਸਿਲੇਬਸ, ਤੇ ਉਹ ਬੜੇ ਸੌਖੇ ਸਵਾਲ ਆ ਜਾਣੇ ਤੇ ਲੋਕਾਂ ਦੱਸ ਦਿਆ ਕਰਨੇ। ਇਸ ਕਰਕੇ ਕਰੀਏ ਓਨਾ ਜਿੰਨਾ ਕੁ ਆਪਾਂ ਬਰਦਾਸ਼ਤ ਕਰ ਸਕਦੇ, ਇਹ ਨਹੀਂ ਚੁੱਕ ਕੇ ਜਿਹਨੂੰ ਮਰਜ਼ੀ ਅੰਦਰ ਦੇ ਦਿਓ। ਹੁਣ ਅੱਜ ਬੰਦੀ ਸਿੰਘਾਂ ਦੀ ਗੱਲ ਅਕਾਲੀ ਦਲ ਕਰ ਰਿਹਾ, ਬੰਦੀ ਸਿੰਘਾਂ ਦੀ ਗੱਲ ਤੁਸੀਂ, ਤੁਹਾਡਾ ਰਾਹ ਸੀ, ਕਿਉਂ ਨਹੀਂ ਕੀਤੀ? ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਿਹੜਾ ਸੰਵਿਧਾਨ ਲਿਖਿਆ ਸੀ, ਸਾਰੇ ਸੰਵਿਧਾਨ ਦਾ ਸਤਿਕਾਰ ਕਰਦੇ। ਸੰਵਿਧਾਨ ਮੁਤਾਬਕ ਜਿਹੜੇ ਲੋਕ ਸਜ਼ਾ ਭੁਗਤ ਚੁੱਕੇ ਆ, ਉਹਨਾਂ ਨੂੰ ਰੱਖਣ ਦਾ ਕੀ ਮਤਲਬ?
ਜੀ।
ਕਿਤੇ ਨਾ ਕਿਤੇ ਤੇ ਅਸੀਂ ਇਸ ਚੀਜ਼ ਦਾ ਨਿਆਂ ਕਰੀਏ ਨਾ ਕਿ ਅਸੀਂ ਜਿਸ ਸੰਵਿਧਾਨ ਦੀ ਸਹੁੰ ਚੁੱਕਦੇ ਹਾਂ ਤੇ ਉਸ ਸੰਵਿਧਾਨ ਨੂੰ ਅਸੀਂ ਮੰਨਦੇ ਕਿਉਂ ਨਹੀਂ, ਉਹਨੂੰ ਫੋਲੋ ਕਿਉਂ ਨਹੀਂ ਕਰਦੇ? ਸੰਵਿਧਾਨ ਬਹੁਤ ਵੱਡਾ ਵਾ ਔਰ ਦੇਸ਼ ਦਾ ਕਾਨੂੰਨ ਬਹੁਤ ਵੱਡਾ ਵਾ। ਉਹ ਕਾਨੂੰਨ ਦਾ ਸਤਿਕਾਰ ਕਰੀਏ, ਆਪਣੇ ਲੋਕਾਂ ਦਾ ਸਤਿਕਾਰ ਕਰੀਏ, ਫਿਰ ਹੀ ਅਸੀਂ ਆਪਣੇ ਦੇਸ਼ ਨੂੰ, ਆਪਣੇ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾ ਸਕਦੇ ਹਾਂ।
ਸਰਕਾਰਾਂ ਦਾ ਹੱਥ ਕਿੰਨਾ ਕੁ ਹੁੰਦਾ ਹੈ ਨਸ਼ਾ ਵੇਚਣ ਪਿੱਛੇ?
ਦੇਖੋ, ਸਰਕਾਰਾਂ ਦਾ ਹੱਥ ਨਹੀਂ ਹੁੰਦਾ।
ਪਰ ਕਹਿੰਦੇ ਕਿ ਚੋਣਾਂ ਦੇ ਵਿੱਚ ਤਾਂ ਸ਼ਰਾਬ ਵਿਕਦੀ ਹੈ।
ਨਹੀਂ ਨਹੀਂ ਨਹੀਂ, ਉਹ ਸ਼ਰਾਬ ਤੇ ਦੇਖੋ ਹੁੰਦੇ ਆ, ਚੰਦ ਲੋਕ ਹੁੰਦੇ ਆ ਜਿਹੜਿਆਂ ਨੇ ਆਪ ਪੀਣੀ ਹੁੰਦੀ, ਉਹ ਕਹਿ ਦਿੰਦੇ ਵੰਡਣੀ ਆ ਅੱਗੇ।
ਅੱਛਾ ਜੀ।
ਉਹ ਅੱਗੇ ਵੰਡਣੀ ਆ ਜੀ, ਦੇ ਦਿਓ।
ਪਰ ਹੁੰਦੇ ਤਾਂ ਉਹ ਵੀ ਸਿਆਸੀ ਲੀਡਰ ਨੇ।
ਉਹ ਸਿਆਸੀ ਲੀਡਰ ਨਹੀਂ ਹੁੰਦੇ ਜੀ, ਉਹ ਜੇ ਇਹਨੇ ਨਾ ਦਿੱਤੀ ਦੂਜੇ ਵੱਲ ਚੱਲ ਜਾਣਾ, ਦੂਜੇ ਨੇ ਦਿੱਤੀ ਇੱਧਰ ਚੱਲ ਜਾਣਾ। ਅੱਜ ਦੀ ਡੇਟ 'ਚ ਲੋਕ ਸਿਆਣੇ ਬਹੁਤ ਹੁੰਦੇ ਆ, ਉਹਨਾਂ ਨੂੰ ਵੋਟ ਦਾ ਅਧਿਕਾਰ ਪਤਾ ਲੱਗ ਗਿਆ ਵੀ ਵੋਟ ਦੀ ਅਹਿਮੀਅਤ ਕੀ ਆ। ਵੋਟ ਨਾਲ ਦੇਸ਼ ਦੀ ਸਰਕਾਰ, ਪੰਜਾਬ ਦੀ ਸਰਕਾਰ ਔਰ ਸਭ ਤੋਂ ਵੱਡੀ ਪੰਚਾਇਤ ਜਿਹਨੂੰ ਕਹਿੰਦੇ ਆ ਸਰਪੰਚ।
ਜੀ।
ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ ਸੌਖਾ ਵਾ, ਸਰਪੰਚ ਬਣਨਾ ਸਭ ਤੋਂ ਔਖਾ। ਕਾਰਨ ਕੀ ਆ ਕਿ ਸਰਪੰਚ ਦੇ ਲਈ ਬਹੁਤ ਸਾਰੀਆਂ ਮੁਸੀਬਤਾਂ ਖੜੀਆਂ ਹੋ ਜਾਂਦੀਆਂ।
ਬਿਲਕੁਲ ਹੁੰਦੀਆਂ ਨੇ।
ਮੁੱਖ ਮੰਤਰੀ ਦੇ ਲਈ ਜਿਹੜਾ ਵਾ ਸਾਰੇ ਐਮਐਲਏ ਵੋਟ ਕਰ ਦੇਣੀ ਆ, ਪ੍ਰਧਾਨ ਮੰਤਰੀ ਲਈ ਵੀ ਵੋਟ ਕਰ ਦੇਣੀ ਐਮਪੀਆਂ ਨੇ, ਉਹ ਚੁਣ ਲੈਣਾ ਸਹਿਮਤੀ ਨਾਲ, ਪਰ ਸਰਪੰਚ ਨੂੰ ਸਹਿਮਤੀ ਨਾਲ ਬਹੁਤ ਘੱਟ ਲੋਕ ਨੇ ਜਿਹੜੇ ਚੁਣਦੇ ਨੇ। ਅੱਜ ਮੁੱਖ ਮੰਤਰੀ ਸਾਹਿਬ ਖੁਦ ਕਹਿ ਰਹੇ ਆ ਕਿ ਮੈਂ ਤੁਹਾਨੂੰ ਪਹਿਲਾਂ ਹੀ ਗ੍ਰਾਂਟ ਦੇ ਦੂੰ, ਸਹਿਮਤੀਆਂ ਕਰ ਲਓ। ਉਹਨਾਂ ਨੂੰ ਪਤਾ ਕਿ ਸਰਪੰਚੀ ਦੀਆਂ ਚੋਣਾਂ ਜਦੋਂ ਹੋਈਆਂ ਬਹੁਤ ਨੁਕਸਾਨ ਹੋਣਾ, ਔਰ ਸਭ ਤੋਂ ਜ਼ਿਆਦਾ ਨੁਕਸਾਨ ਜਿਹੜਾ ਵਾ ਉਹ ਸਰਪੰਚੀ ਦੀਆਂ ਚੋਣਾਂ 'ਚ, ਕਾਰਪੋਰੇਸ਼ਨ ਦੀਆਂ ਚੋਣਾਂ 'ਚ ਹੀ ਹੁੰਦਾ। ਰੰਜਿਸ਼ਬਾਜ਼ੀਆਂ ਲੋਕ ਜ਼ਿਆਦਾ ਕੱਢਦੇ ਨੇ, ਕੰਮ ਘੱਟ ਕਰਦੇ ਨੇ।
ਬਿਲਕੁਲ ਹੁੰਦਾ।
ਨਸ਼ਾ ਜਿਹੜਾ ਤੁਸੀਂ ਕਿਹਾ ਕਿ ਉੱਥੇ ਸ਼ਰਾਬ ਜਾਂ ਦੂਜਾ ਤੀਜਾ ਹੁੰਦੇ ਆ ਚੰਦ ਲੋਕ ਜਿਹੜੇ, ਪਰ ਬਹੁਤ ਕੰਟਰੋਲ ਹੋ ਗਿਆ, ਇਸ ਚੀਜ਼ ਘਟ ਗਈ ਆ, ਵਧੀ ਨਹੀਂ ਆ। ਪਹਿਲਾਂ ਹੁੰਦੀ ਸੀ ਜ਼ਿਆਦਾ ਖੁੱਲ੍ਹੇਆਮ ਸ਼ਰਾਬ ਨਸ਼ਾ ਜਿਹੜਾ ਦੇਣਾ ਪਾਰਟੀਆਂ ਨੇ, ਪਰ ਅੱਜ ਦੇ ਸਮੇਂ 'ਚ ਬਹੁਤ ਜ਼ਿਆਦਾ ਘਟ ਗਈ ਕਿਉਂਕਿ ਇਲੈਕਸ਼ਨ ਕਮਿਸ਼ਨ ਨੇ ਬਹੁਤ ਜ਼ਿਆਦਾ ਸਖਤਾਈ ਵੀ ਕਰਤੀ ਹੈ।
ਹਰ ਸਾਲ ਸ਼ਰਾਬ ਦੇ ਠੇਕਿਆਂ ਦੀ ਗਿਣਤੀ ਵੱਧ ਜਾਂਦੀ ਹੈ।
ਬਿਲਕੁਲ।
ਫਿਰ ਸ਼ਰਾਬ ਦੀ ਕੀਮਤ ਜਿਹੜੀ ਆ ਉਹ ਘਟ ਜਾਂਦੀ ਹੈ। ਫਿਰ ਤੁਸੀਂ ਕਿਤੇ ਜਾ ਕੇ ਨਾ ਕਿਤੇ ਸ਼ਹਿਰ ਦਾ ਗੇੜਾ ਮਾਰ ਆਈਏ ਨਾ ਗਲਤੀ ਦੇ ਨਾਲ, ਤਾਂ ਸ਼ਰਾਬ ਦੇ ਠੇਕਿਆਂ ਦੇ ਬਾਹਰ ਜਦੋਂ ਅਸੀਂ ਦੇਖੀਏ ਤਾਂ ਜ਼ਿਹਨ ਦੇ ਵਿੱਚ ਨਾ ਬਹੁਤ ਸਾਰੇ ਸਵਾਲ ਖੜੇ ਹੋ ਜਾਂਦੇ ਨੇ, ਫਿਰ ਆਹ ਹੋ ਕੀ ਰਿਹਾ ਹੈ?
ਦੇਖੋ, ਸ਼ਰਾਬ ਦਾ ਜੀ ਠੇਕੇ ਵਧਣੇ ਵਧਣੇ ਹਲੇ ਹੋਰ ਵਧਣਗੇ। ਕਾਰਨ ਕੀ ਆ ਕਿ ਸਾਡੇ ਮੁੱਖ ਮੰਤਰੀ ਸਾਹਿਬ ਖੁਦ ਬੜੇ ਸ਼ੌਕੀਨ ਨੇ ਪੈਗ ਪੁਗ ਲਾਉਣ ਦੇ, ਇਸ ਕਰਕੇ ਸ਼ਰਾਬ ਦੇ ਠੇਕੇ ਜਿਹੜੇ ਵਧਣੇ ਹੀ ਆ। ਸ਼ਰਾਬ ਨੂੰ ਅਸੀਂ ਨਸ਼ਾ ਨਹੀਂ ਕਹਿ ਸਕਦੇ। ਨਸ਼ਾ ਵਾ ਸਮੈਕ, ਹੀਰੋਇਨ, ਚਰਸ, ਗਾਂਜਾ ਜਿਹੜੇ ਪੀਂਦੇ ਲੋਕ ਅੱਜ।
ਪਰ ਸ਼ਰਾਬ ਦੇ ਕਰਕੇ ਵੀ ਬਹੁਤ ਸਾਰੇ ਲੋਕਾਂ ਦੀ ਮੌਤ ਹੋਈ ਕਿਉਂਕਿ ਜ਼ਹਿਰੀਲੀ ਸ਼ਰਾਬ ਜਿਹੜੀ ਉਹ ਵੀ ਵਿਕਦੀ ਹੈ।
ਉਹ ਬੰਦ ਹੋਣੀ ਚਾਹੀਦੀ ਹੈ ਜੀ ਜ਼ਹਿਰੀਲੀ ਸ਼ਰਾਬ। ਔਰ ਜਿਹੜਾ ਤੁਸੀਂ ਇਹ ਦੇਖੋ ਵੀ ਇਹ ਨਸ਼ਾ ਜਿਹੜਾ ਵਾ ਇਹ ਸਿਰਫ ਠੇਕਿਆਂ ਤੇ ਨਹੀਂ ਮਿਲਦਾ। ਪੰਜਾਬ ਦੇ ਜਿੰਨੀਆਂ ਨਹਿਰਾਂ, ਜਿੰਨੇ ਦਰਿਆ ਨੇ, ਇਹਨਾਂ ਦੇ ਕੰਢੇ ਤੇ ਤੁਹਾਨੂੰ ਇੱਕ ਬਾਬੇ ਦੀ ਜਗ੍ਹਾ ਮਿਲੂਗੀ। ਹਰ ਜਗ੍ਹਾ ਉਹਦਾ ਕੋਈ ਇਤਿਹਾਸ ਨਹੀਂ ਹੋਊਗਾ।
ਬਿਲਕੁਲ।
ਉੱਥੇ ਤੁਹਾਨੂੰ ਬਾਬਾ ਮਿਲੂ, ਲਿਸ਼ਕਣੇ ਕੱਪੜੇ ਪਾਏ ਹੋਣਗੇ, ਬੋਰਡ ਲੱਗਾ ਹੋਊ ਫਲਾਨਾ ਕੋਈ ਧਰੇਕਾਂ ਵਾਲੀ ਮਾਤਾ, ਕੋਈ ਪਲਾਟਾਂ ਵਾਲੀ ਮਾਤਾ, ਕੋਈ ਫਲਾਨਾ ਪੀਰ, ਕੋਈ ਪਿੱਪਲ ਵਾਲਾ, ਕੋਈ ਬੋਹੜ ਵਾਲਾ, ਬਹੁਤ ਆਪੇ ਹੀ ਮਨ ਘੜਤ ਗੱਲਾਂ ਬਣਾ ਕੇ ਲਿਖਿਆ ਹੋਊ ਉੱਥੇ। ਉੱਥੇ ਜਦੋਂ ਤੁਸੀਂ ਜਾਓਗੇ ਤੇ ਉਹ ਬਾਬਾ ਜੀ ਤੁਹਾਨੂੰ ਨਾ ਮਤਲਬ ਚਾਰ ਪੰਜ ਕਲਾਕਾਰਾਂ ਨੂੰ ਲਾਉਣਗੇ, ਮੇਲਾ ਕਰਾਉਣਗੇ। ਉਹ ਜਦੋਂ ਮੇਲਾ ਕਰਾਉਂਦੇ ਨੇ ਤੇ ਉਹ 10-12 ਜਣਿਆਂ ਦੀਆਂ ਗੱਲਾਂ ਨੈਚੁਰਲੀ ਉਹ ਵੈਸੇ ਪੂਰੀਆਂ ਹੁੰਦੀਆਂ ਤੇ ਉਹ ਸ਼ੁਰੂ ਹੋ ਜਾਂਦੇ ਲੋਕ। ਇੱਕ ਦੋ ਫਿਰ ਸਾਡੇ ਵਰਗੇ ਲੀਡਰ ਚੱਲ ਜਾਂਦੇ, ਉਹ ਬਾਬੇ ਦੀ ਹੋਰ ਮਹੱਤਤਾ ਵੱਧ ਜਾਂਦੀ ਹੈ। ਉੱਥੋਂ ਹੀ ਇਹ ਕੰਮ ਸ਼ੁਰੂ ਹੁੰਦਾ ਵਾ।
ਜੀ।
ਬਹੁਤ ਸਾਰੇ ਬਾਬੇ ਨੇ, ਇਹਨਾਂ ਦੇ ਡੋਪ ਟੈਸਟ ਕੀਤੇ ਜਾਣ।
ਇਹਨਾਂ ਨੇ ਕਿਹੜੀ ਭਗਤੀ ਕੀਤੀ, ਕਿਹੜਾ ਇਹਨਾਂ ਨੇ ਇੱਥੇ ਆਣ ਕੇ ਤਪ ਕੀਤਾ ਤੇ ਕਿਹੜਾ ਇੱਥੇ ਬਾਬਾ ਆਇਆ ਸੀ? ਨਹਿਰਾਂ ਹੁਣ ਬਣੀਆਂ, ਕਈ ਕਈ ਪੁਲ ਹੁਣ ਬਣੇ ਆ ਤੇ ਬਾਬੇ ਦੀ ਜਗ੍ਹਾ ਮਿੰਟੋ ਮਿੰਟ ਉੱਥੇ ਬਣ ਜਾਂਦੀ। ਚਾਰ ਇੱਟਾਂ ਰੱਖਦੇ, ਉੱਥੇ ਬਾਬਾ ਬਹਿ ਜਾਂਦਾ, ਲਿਸ਼ਕਣੇ ਕੱਪੜੇ ਪਾਉਂਦੇ ਤੇ ਜਾ ਕੇ ਨਾਲ ਹੀ ਸਾਡੀਆਂ ਬੀਬੀਆਂ ਬੰਦੇ ਉੱਥੇ ਜਾ ਕੇ ਤੇ ਮੱਥਾ ਟੇਕਣ ਡਹਿ ਪੈਂਦੇ। ਉੱਥੋਂ ਹੀ ਇਹ ਨਸ਼ਾ ਪ੍ਰਮੋਟ ਹੁੰਦਾ। ਜਿੰਨੇ ਵਿਹਲੜ ਲੋਕ, ਟੀਕਾ ਲਾਉਣ ਵਾਲੇ, ਚਰਸ ਪੀਣ ਵਾਲੇ, ਗਾਂਜਾ ਪੀਣ ਵਾਲੇ ਤੁਹਾਨੂੰ ਇਹਨਾਂ ਜਗ੍ਹਾ ਤੇ ਮਿਲਣਗੇ, ਕਿਉਂਕਿ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੀ ਨਹੀਂ ਹੈ। ਇਦਾਂ ਹੀ ਹਰ ਪਿੰਡ ਦੇ ਵਿੱਚ ਤੁਹਾਨੂੰ ਐਸੇ ਲੋਕ ਮਿਲਣਗੇ ਜਿਨ੍ਹਾਂ ਨੂੰ ਕੋਈ ਕੰਮ ਕਾਰ ਨਹੀਂ, ਵਿਹਲੜ ਜਿਹੜੇ ਚਿੱਟੇ, ਉਹ ਦੋ ਕੰਮ ਕਰਨਗੇ, ਜਾਂ ਤੇ ਪਖੰਡੀ ਬਾਬੇ ਬਣਨਗੇ ਤੇ ਜਾਂ ਟਰੈਵਲ ਏਜੰਟ ਬਣਨਗੇ। ਟਰੈਵਲ ਏਜੰਟ ਬਣ ਕੇ ਲੋਕਾਂ ਨਾਲ ਠੱਗੀ ਮਾਰਨਗੇ। ਆਪਾਂ ਨੂੰ ਉਹਨਾਂ ਨੂੰ ਤਜਰਬਾ ਨਹੀਂ ਹੁੰਦਾ। ਫਿਰ ਲਾਇਸੈਂਸ ਉਹਨਾਂ ਨੂੰ ਕਿਸ ਹਿਸਾਬ ਨਾਲ ਬਣਾ ਦਿੱਤਾ ਜਾਂਦਾ ਡੀਸੀ ਵੱਲੋਂ ਵੀ ਜਿਹੜੇ ਬੰਦੇ ਨੂੰ ਤੁਸੀਂ ਦੇਖੋ ਵੀ ਉਹ ਖੁਦ ਨਹੀਂ ਕਦੀ ਟਰੈਵਲ ਕੀਤਾ ਕਿਤੇ, ਉਹਨੂੰ ਲਾਇਸੈਂਸ ਬਣਾ ਦਿੱਤਾ ਜਾਂਦਾ, ਇੱਕ ਦਫ਼ਤਰ ਖੋਲ੍ਹਦਾ, ਐਡ ਦਿੰਦਾ ਤੇ ਲੋਕਾਂ ਨਾਲ ਠੱਗੀ ਮਾਰ ਕੇ ਫਰਾਰ। ਕੋਈ ਐਕਸਪੀਰੀਅੰਸ ਨਹੀਂ, ਕੋਈ ਉਹਨੂੰ ਪਤਾ ਨਹੀਂ ਕਿੱਥੋਂ ਦਾ ਉਹ, ਮਤਲਬ ਕਿਸੇ ਨਾ ਕਿਸੇ ਤਰੀਕੇ ਨਾਲ ਝਾਂਸੇ 'ਚ ਫਸਾਉਣਾ। ਉਹ ਬੱਚਿਆਂ ਦੀ ਜ਼ਿੰਦਗੀ ਖਰਾਬ ਕਿੱਦਾਂ ਹੁੰਦੀ ਹੈ, ਇਹ ਵੀ ਇੱਕ ਨਸ਼ੇ ਦਾ ਜਿਹੜਾ ਕਾਰਨ ਆ। ਉਹ ਜਦੋਂ ਕਿਸੇ ਦੀ ਪੈਲੀ ਵਿਕ ਗਈ, ਵਿਆਜੀ ਚੁੱਕ ਕੇ ਪੈਸੇ ਦਿੱਤੇ, ਜਾਂ ਤੇ ਉਹ ਸੁਸਾਈਡ ਕਰੂ ਤੇ ਜਾਂ ਉਹ ਨਸ਼ੇ ਤੇ ਲੱਗੂ। ਇਹ ਵੀ ਕਿਤੇ ਨਾ ਕਿਤੇ ਸਭ ਤੋਂ ਵੱਡਾ ਕਾਰਨ ਆ। ਸਭ ਤੋਂ ਵੱਡਾ ਕਾਰਨ ਇਹੀ ਆ ਕਿ ਜਦੋਂ ਬੰਦਾ ਇੱਕ ਸੁਪਨੇ ਸਜਾਉਂਦਾ, ਮੈਂ ਵਿਦੇਸ਼ ਜਾਣਾ, ਮੈਂ ਪੜ੍ਹਨ ਜਾਣਾ, ਨੌਕਰੀ ਕਰਨ ਜਾਣਾ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਪਾਲਣਾ, ਤੇ ਉਹ ਕਿਤੇ ਨਾ ਕਿਤੇ ਟਰੈਵਲ ਏਜੰਟ ਵੀ ਜਦੋਂ ਉਹਨਾਂ ਨਾਲ ਠੱਗੀ ਕਰਦੇ ਤੇ ਉਹ ਵੀ ਨੌਜਵਾਨ ਜਾਂ ਖੁਦਕੁਸ਼ੀ ਕਰ ਲੈਂਦੇ ਆ ਤੇ ਜਾਂ ਉਹ ਨਸ਼ੇ ਤੇ ਲੱਗ ਜਾਂਦੇ। ਇਹ ਵੀ ਇੱਕ ਬਹੁਤ ਵੱਡਾ ਜਿਹੜਾ ਕਾਰਨ ਆ।
ਬਿਲਕੁਲ, ਇੱਥੇ ਮੈਂ ਇਹ ਵੀ ਗੱਲ ਕਰਨਾ ਚਾਹੂੰਗੀ ਕਿ ਜਿੱਦਾਂ ਹੁਣ ਪਿੰਡਾਂ ਦੇ ਵਿੱਚ ਬੀਬੀਆਂ ਜਿਹੜੀਆਂ ਨੇ, ਉਹ ਚੁੱਪ ਚੁਪੀਤੇ ਨਸ਼ਾ ਵੇਚਦੀਆਂ ਨੇ, ਚਿੱਟਾ ਜਿਹੜਾ ਹੈ ਉਹ ਸ਼ਰੇਆਮ ਵਿਕਦਾ ਆ। ਜਦੋਂ ਰੇਡ ਹੁੰਦੀ ਹੈ ਤਾਂ ਉਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਕਿ ਰੇਡ ਹੋਣ ਵਾਲੀ ਹੈ ਤੇ ਨਸ਼ਾ ਜਿਹੜਾ ਖੁਰਦ-ਬੁਰਦ ਕਰ ਦੋ, ਇੱਧਰ ਉੱਧਰ ਕਰ ਦੋ, ਕਿਸੇ ਨੂੰ ਪਤਾ ਨਾ ਲੱਗੇ। ਪਰ ਫੜੇ ਉਦੋਂ ਜਾਂਦੇ ਨੇ ਜਦੋਂ ਬ੍ਰਾਂਡਡ ਸਮਾਨ ਉਹਨਾਂ ਦੇ ਘਰਾਂ ਦੇ ਵਿੱਚ ਹੁੰਦਾ ਆ। ਫਿਰ ਉਹ ਕਹਿ ਦਿੰਦੇ ਨੇ ਕਿ ਸਾਨੂੰ ਤਾਂ ਤੋਹਫੇ ਮਿਲੇ ਨੇ।
ਤੋਹਫੇ ਦੱਸੋ ਤੁਸੀਂ, ਤੁਹਾਨੂੰ ਮੈਨੂੰ ਇੰਨੇ ਇੰਨੇ ਕਿਉਂ ਨਹੀਂ ਕੋਈ ਦੇ ਜਾਂਦਾ? ਕਾਰਨ ਕੀ ਆ ਕਿ ਕਿਤੇ ਨਾ ਕਿਤੇ ਨਾ ਮੁਲਾਜ਼ਮ ਹਰ ਬੰਦੇ ਦੇ ਥਾਣੇ ਦੇ ਵਿੱਚ ਹੁੰਦੇ ਗਲਤ ਕੰਮ, ਉਹ ਦੱਸ ਦਿੰਦਾ ਕੋਈ ਨਾ ਕੋਈ। ਐਦਾਂ ਹੀ ਸਾਡੇ ਐਸਐਸਪੀ ਧਰੂ ਦਹੀਆ ਜੀ ਰਹੇ ਅੰਮ੍ਰਿਤਸਰ, ਔਰ ਇਦਾਂ ਹੀ ਸਰਦਾਰ ਜਤਿੰਦਰ ਸਿੰਘ ਔਲਖ ਰਹੇ ਨੇ ਇੱਥੇ। ਈਸ਼ਵਰ ਚੰਦਰ ਜੀ ਆਈਜੀ ਹੁੰਦੇ ਸੀ, ਔਲਖ ਸਾਹਿਬ ਕਮਿਸ਼ਨਰ ਸੀ ਔਰ ਦਹੀਆ ਸਾਹਿਬ ਐਸਐਸਪੀ। ਇਹਨਾਂ ਨੇ ਮੈਂ ਦੇਖਿਆ ਪਬਲਿਕ ਨਾਲ ਇੰਨਾ ਫਾਸਲਾ ਨਹੀਂ ਸੀ, ਪਬਲਿਕ ਦੇ ਨਾਲ ਬਹੁਤ ਵਧੀਆ ਡੀਲਿੰਗ ਸੀ। ਔਰ ਐਸਐਸਪੀ ਸਾਹਿਬ ਖੁਦ ਜਦੋਂ ਵਿਜ਼ਿਟ ਕਰਦੇ ਸੀ ਹਰ ਥਾਣੇ ਦੇ ਵਿੱਚ ਤੇ ਫੋਨ ਬੰਦ ਕਰਵਾ ਦਿੰਦੇ ਸੀ। ਔਰ ਅਚਾਨਕ ਜਾ ਕੇ ਮੁਨਸ਼ੀ ਨੂੰ ਮਿਲਣਾ, ਦੂਜਿਆਂ ਨੂੰ ਮਿਲਣਾ, ਤੇ ਜਿਹੜੇ ਨਸ਼ਾ ਵੇਚਣ ਵਾਲੇ ਸੀ ਉਹ ਪੰਜਾਬ ਜਿਹੜਾ ਛੱਡ ਕੇ ਤੁਰ ਗਏ ਸੀ। ਇਹ ਮੇਰੇ ਜੰਡਿਆਲੇ ਸ਼ਹਿਰ ਦੀ ਗੱਲ ਆ। ਔਰ ਉੱਥੇ ਤੇ ਇਹੋ ਜਿਹਾ ਮਾਹੌਲ, ਇੱਕ ਵਾਰੀ ਮੇਰਾ ਵਿਧਾਇਕ ਸੁਖਵਿੰਦਰ ਸਿੰਘ ਡੈਨੀ, ਉਸ ਮੇਰੇ ਭਰਾ ਨੇ ਵਾਕਿਆ ਇੱਕ ਬੜੀ ਵਧੀਆ ਮਿਸਾਲ ਕਾਇਮ ਕੀਤੀ। ਜੰਡਿਆਲੇ ਸ਼ਹਿਰ ਦੇ ਵਿੱਚ ਨਸ਼ਾ ਬਹੁਤ ਆ, ਉਹਨੇ ਉੱਥੇ ਐਸਐਚਓ ਲਗਾਤਾ ਹਰਚੰਦ ਤੇ ਐਸਐਸਪੀ ਧਰੂ ਦਹੀਆ ਜੀ ਸੀ, ਤੇ ਕਹਿੰਦਾ ਵੀ ਤੁਹਾਨੂੰ ਫ੍ਰੀ ਹੈਂਡ ਕਰਤਾ, ਨਸ਼ਾ ਜੰਡਿਆਲੇ 'ਚ ਇੱਕ ਬੂੰਦ ਵੀ ਨਜ਼ਰ ਨਾ ਆਵੇ। ਦੇਖੋ, ਵਿਧਾਇਕ ਨੇ ਆਪਣੀ ਪਾਵਰ ਵਰਤੀ। ਉਹ ਵਿਧਾਇਕ ਦੀ ਅੱਜ ਪਿੱਠ ਸੁਣਦੀ ਆ ਮੇਰੇ ਭਰਾ ਦੀ। ਉਹਨੇ ਇੱਕ ਵਾਰੀ ਜੰਡਿਆਲੇ ਸ਼ਹਿਰ ਦੇ ਵਿੱਚ ਨਸ਼ਾ ਤਸਕਰਾਂ ਨੂੰ ਭਾਜੜਾਂ ਪਾਤੀਆਂ। ਐਸਐਚਓ ਨੇ, ਡੀਐਸਪੀ ਨੇ, ਐਸਐਸਪੀ ਨੇ ਇਹੋ ਜਿਹਾ ਮਾਹੌਲ ਬਣਾਤਾ ਵੀ ਪੂਰਾ ਸਾਫ਼ ਕਰਤਾ ਉਹ ਏਰੀਆ। ਤੇ ਉਹ ਨਸ਼ੇ ਵਾਲੇ ਫੜਕਦੇ ਵੀ ਨਹੀਂ, ਬੈਗ ਚੁੱਕ ਚੁੱਕ ਕੇ ਭੱਜ ਗਏ ਸੀ।
ਪਰ ਕਿਤੇ ਨਾ ਕਿਤੇ ਫਿਰ ਸਮਾਂ ਬਦਲਦਾ ਵਾ ਤੇ ਉਹ ਲੋਕਾਂ ਦੀ ਸਪੋਰਟ ਕਰਨ ਵਾਲੇ ਵੀ ਆ ਜਾਂਦੇ। ਜਦੋਂ ਸਮਾਂ ਬਦਲਿਆ ਤੇ ਉਹ ਫਿਰ ਹੋਰ ਤੇਜ਼ੀ ਨਾਲ ਗਰੋਥ ਕੀਤਾ ਤੇ ਉਹ ਸਾਡਾ ਭਰਾ ਜਿਹੜਾ ਇਲੈਕਸ਼ਨ 'ਚ ਜਦੋਂ ਹਾਰ ਗਿਆ ਤੇ ਉਹ ਨਸ਼ਾ ਜਿਹੜਾ ਫੇਰ ਵੱਧ ਗਿਆ ਅੱਗੇ ਨਾਲੋਂ ਹੁਣ।
ਉਹੀ ਗੱਲ ਹੈ ਨਾ, ਨਸ਼ਾ ਤਸਕਰ ਜਿਹੜੇ ਨੇ ਉਹ ਫੜੇ ਬਾਅਦ ਦੇ ਵਿੱਚ ਜਾਂਦੇ ਨੇ, ਉਹਨਾਂ ਨੂੰ ਛੁਡਾ ਪਹਿਲਾਂ ਹੀ ਲਿਆ ਜਾਂਦਾ ਹੈ। ਹਜੇ ਥਾਣੇ ਵੀ ਨਹੀਂ ਗੱਡੀ ਪਹੁੰਚੀ ਹੁੰਦੀ, ਪਹਿਲਾਂ ਹੀ ਫੋਨ ਆ ਜਾਂਦਾ ਵੀ ਛੱਡ ਦੇ।
ਇੱਕ ਫੜਾਉਣ ਵਾਲਾ, ਇੱਕ ਛਡਾਉਣ ਵਾਲਾ ਹੁੰਦਾ ਜੀ। ਪੁਲਿਸ ਨੂੰ ਤੇ ਪਤਾ ਵੀ ਨਹੀਂ ਹੁੰਦਾ ਉਹਨਾਂ ਦੇ ਨਾਂ ਤੇ ਕਿਹੜੇ ਵੇਲੇ ਕਿੰਨੇ ਪੈਸੇ ਲੈ ਲਏ। ਇਹ ਜ਼ਿਆਦਾਤਰ ਚੱਲਦਾ ਵਾ। ਚੱਲਦਾ ਕੀ ਆ, ਬੂਹਾ ਖੜਕਾਉਂਦੇ, ਕਹਿੰਦੇ ਬੰਦੇ ਨਾਲ ਲੈ ਜਾਂਦੇ, ਕਹਿੰਦੇ ਤੂੰ ਇੱਥੇ ਖੜ੍ਹੀਂ, ਮੈਂ ਅੰਦਰੋਂ ਗੱਲ ਕਰਕੇ ਆਇਆ। ਅੰਦਰ ਅਫਸਰ ਨੂੰ ਪਤਾ ਵੀ ਨਹੀਂ ਹੁੰਦਾ, ਉਹਨੂੰ ਕਹਿੰਦੇ ਜੀ ਬਸ ਆਏ ਹਾਂ, ਲੰਘਣ ਡਏ ਹਾਂ, ਮੈਂ ਕਿਹਾ ਮਿਲ ਜਾਈਏ। ਉਹ ਕਹਿੰਦੇ ਜੀ ਠੀਕ ਹੈ, ਜਾਓ। ਕਹਿੰਦੇ ਜੀ ਗੱਲ ਹੋ ਗਈ, ਸ਼ਾਮ ਨੂੰ ਤੇ ਘਰੇ ਜਾ ਕੇ ਮਿਲਣਾ ਵਾ। ਏਦਾਂ ਕਰਕੇ ਤੇ ਅਫਸਰਾਂ ਦੇ ਨਾਂ ਤੇ ਪੈਸੇ ਲੈ ਲੈਂਦੇ, ਉਹਨਾਂ ਦਾ ਕੀ ਕਸੂਰ ਹੈ ਵਿਚਾਰਿਆਂ ਦਾ? ਇਸ ਕਰਕੇ ਕਿਤੇ ਨਾ ਕਿਤੇ ਚੰਦ ਉਹ ਲੋਕ ਨੇ ਜਿਹੜੇ ਪੋਲੀਟੀਸ਼ੀਅਨਾਂ ਦੀ ਤੇ ਪੁਲਿਸ ਪ੍ਰਸ਼ਾਸਨ ਦੀ ਬਦਨਾਮੀ ਕਰਾਉਂਦੇ ਨੇ ਗਲਤ ਬੰਦਿਆਂ ਦੀ ਸਪੋਰਟ ਕਰਕੇ। ਗਲਤ ਬੰਦਿਆਂ ਦੀ ਸਪੋਰਟ ਕਰਨ ਵਾਲੇ ਦਾ ਜ਼ਿਆਦਾ ਲੰਬਾ ਸਮਾਂ ਨਹੀਂ ਹੁੰਦਾ। ਉਹ ਅੱਜ ਵੀ ਮਰਿਆ, ਕੱਲ੍ਹ ਵੀ ਮਰਿਆ, ਲੋਕਾਂ ਦੀ ਨਿਗਾਹ ਦੇ ਵਿੱਚ ਆਉਂਦਾ ਹੀ ਆਉਂਦਾ। ਫੜਾਉਣ ਵਾਲੇ ਨੂੰ ਟੌਟ ਕਿਹਾ ਜਾਂਦਾ, ਛਡਾਉਣ ਵਾਲੇ ਨੂੰ ਦਲਾਲ ਕਿਹਾ ਜਾਂਦਾ। ਇਸ ਕਰਕੇ ਦੋਵੇਂ ਕੰਮਾਂ ਤੋਂ ਬਚਣਾ ਚਾਹੀਦਾ ਤੇ ਕਿਸੇ ਵੀ ਗਲਤ ਬੰਦੇ ਦੀ ਸਪੋਰਟ ਨਹੀਂ ਕਰਨੀ ਚਾਹੀਦੀ।
ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਮੈਂ ਆਖਰੀ ਸਵਾਲ ਤੁਹਾਡੇ ਤੋਂ ਕਰੂੰਗੀ, ਹੱਲ ਕੀ ਹੈ ਇਹਦਾ? ਕਿਵੇਂ ਖਤਮ ਹੋ ਸਕਦਾ ਹੈ?
ਹੱਲ ਇਹੀ ਹੈ ਕਿ ਜੇ ਅਸੀਂ ਆਪਣੇ ਸਮਾਜ ਦੇ ਵਿੱਚ ਚੰਗੀ ਸਿਰਜਣਾ ਕਰਨੀ ਹੈ ਤੇ ਜਿਹੜੇ ਵਾਅਦੇ ਕੀਤੇ ਆ ਨਾ, ਨੌਕਰੀਆਂ ਦਈਏ, ਲਾਈਟ ਫ੍ਰੀ ਨਹੀਂ, ਲਾਈਟ ਦਾ ਰੇਟ ਘੱਟ ਕਰੀਏ, ਰੋਜ਼ਗਾਰ ਪੈਦਾ ਕਰੀਏ।
ਜੀ ਬਿਲਕੁਲ।
ਇੱਥੋਂ ਜਿਹੜੇ ਬਾਹਰ ਜਾ ਰਹੇ ਨੌਜਵਾਨ, ਉਹਨਾਂ ਨੂੰ ਰੋਕੀਏ, ਉਹਨਾਂ ਨੂੰ ਇੱਥੇ ਹੀ ਕਾਰੋਬਾਰ ਦਈਏ। ਤੇ ਜਿਹੜੇ ਲੋਕ ਨਸ਼ੇ ਦੇ ਵਿੱਚ ਪਏ ਨੇ, ਸਭ ਤੋਂ ਵੱਡਾ ਅੱਜ ਇੱਕ ਮੈਂ ਤੁਹਾਡੇ ਔਨ ਰਿਕਾਰਡ ਚੈਨਲ ਤੇ ਕਹਿਣ ਲੱਗਾ ਕਿ ਜੇਕਰ ਵਾਕਿਆ ਹੀ ਪੰਜਾਬ ਦੇ 117 ਵਿਧਾਇਕ, 13 ਐਮਪੀ, ਮੌਜੂਦਾ ਤੇ ਸਾਬਕਾ, ਸਾਰਿਆਂ ਨੂੰ ਮੈਂ ਕਹਿਣਾ ਚਾਹੁੰਦਾ, ਜੇ ਉਹ ਦਰਦ ਰੱਖਦੇ ਪੰਜਾਬ ਦੇ ਪ੍ਰਤੀ, ਮੇਰੇ ਹਿਸਾਬ ਨਾਲ ਇਹ ਕਿਸੇ ਨੇ ਹੋਰ ਚੈਨਲ ਤੇ, ਤੁਹਾਡੇ ਤੇ ਜਾਂ ਕਿਸੇ ਚੈਨਲ ਤੇ ਅਜੇ ਤੱਕ ਗੱਲ ਨਹੀਂ ਕੀਤੀ, ਜਿੰਨੀਆਂ ਇਹਨਾਂ ਦੀਆਂ ਪੈਨਸ਼ਨਾਂ ਲੱਗੀਆਂ ਐਮਐਲਏਆਂ ਦੀਆਂ, ਐਮਪੀਆਂ ਦੀਆਂ, ਜਿੰਨੀਆਂ ਇਹਨਾਂ ਦੀਆਂ ਤਨਖਾਹਾਂ ਵਾ, ਇਹ ਸਾਰੀਆਂ ਉਹ ਇੱਕ ਜਗ੍ਹਾ ਇਕੱਠੀਆਂ ਕਰ ਲੈਣ ਵੀ ਜਿਹੜੇ ਮਾਵਾਂ ਦੇ ਪੁੱਤ ਨਸ਼ੇ 'ਚ ਪੈ ਗਏ ਆ, ਅਸੀਂ ਭਾਈ ਉਹਨਾਂ ਨੂੰ ਛੁਡਾਉਣਾ, ਅਸੀਂ ਨਹੀਂ ਤਨਖਾਹ ਲੈਣੀ ਤੇ ਪੈਨਸ਼ਨ ਲੈਣੀ, ਇਹ ਇੱਕ ਇੱਕ ਸਾਲ ਦੀ ਹੀ ਦੇ ਦੇਣ। ਕਿਉਂਕਿ ਸਰਕਾਰ ਇਕੱਲੀ ਕਹਿ ਦੂਗੀ ਸਾਨੂੰ ਵੀ ਜਿਹੜੇ ਨਸ਼ਾ ਛੱਡਣ ਚਾਹੁੰਦੇ, ਅਸੀਂ ਕਿੱਥੋਂ ਲਾਈਏ ਪੈਸੇ? ਤੇ ਇਹਨਾਂ ਦੀ ਤਨਖਾਹ ਦੇਖ ਲਓ ਕਿੰਨੀ ਬਣਦੀ ਆ।
ਬਿਲਕੁਲ।
ਤੇ ਇੱਕ ਸਾਲ ਨਾ ਤਨਖਾਹਾਂ ਲੈਣ ਐਮਪੀ, ਐਮਐਲਏ ਔਰ ਸਾਬਕਾ ਵਿਧਾਇਕ, ਇੱਕ ਸਾਲ ਜੇਕਰ ਨਹੀਂ ਤਨਖਾਹਾਂ ਤੇ ਪੈਨਸ਼ਨਾਂ ਲੈਂਦੇ, ਤੇ ਉਹਨਾਂ ਪੈਸਿਆਂ ਦੇ ਨਾਲ ਉਹਨਾਂ ਮਾਵਾਂ ਦੇ ਪੁੱਤਾਂ ਦਾ ਇਲਾਜ ਕਰਾ ਲਿਆ ਜਾਵੇ ਤੇ ਇੱਕ ਸਾਂਝੀ ਕਮੇਟੀ ਗਵਰਨਰ ਸਾਹਿਬ ਵੱਲੋਂ ਬਣਾਈ ਜਾਵੇ, ਮੁੱਖ ਮੰਤਰੀ ਸਾਹਿਬ ਵੱਲੋਂ ਬਣਾਈ ਜਾਵੇ, ਹਰ ਪਾਰਟੀ ਦੇ ਉਹਦੇ ਚ ਨੁਮਾਇੰਦੇ ਹੋਣ ਤੇ ਜਿਹੜਾ ਵੀ ਕੋਈ ਨਸ਼ਾ ਕਰਦਾ ਜਾਂ ਵੇਚਦਾ ਵਾ, ਉਹਦੀ ਆਪੋ ਆਪਣੇ ਲੀਡਰਾਂ ਨੂੰ ਔਰ ਪੁਲਿਸ ਨੂੰ ਕਹਿਣ ਵੀ ਇਹ ਜਿਹੜਾ ਗਲਤ ਕੰਮ ਕਰਦਾ, ਅਸੀਂ ਨਹੀਂ। ਉਹਦੇ ਵਿੱਚ ਇੱਕ ਸੀਆਈਡੀ ਇੰਟੈਲੀਜੈਂਸੀ ਦੀ ਰਿਪੋਰਟ ਲੈਣ ਵੀ ਹਰ ਪਾਰਟੀ ਸਾਂਝੀ ਦੀ ਇੱਕ ਕਮੇਟੀ ਬਣਾਉਣੀ ਆ, ਇੱਕ ਇੱਕ ਮੈਂਬਰ ਉਹਨਾਂ ਦਾ ਲੈਣ, ਜ਼ਿਲ੍ਹਾ ਲੈਵਲ ਦੀਆਂ ਕਮੇਟੀਆਂ ਹੋਣ, ਉਹ ਐਸਐਸਪੀ ਨਾਲ ਮੀਟਿੰਗ ਕਰਨ, ਡੀਐਸਪੀ ਨਾਲ ਮੀਟਿੰਗ ਕਰਨ, ਉਹਨਾਂ ਨੂੰ ਦੱਸਣ।
ਜਿਹੜਾ ਨਸ਼ਾ ਕਰਨ ਵਾਲੇ ਉਹਨਾਂ ਨੂੰ ਛਡਾਉਣਾ ਕਿੱਦਾਂ ਨਸ਼ੇ ਤੋਂ, ਉਹਦਾ ਇਲਾਜ ਕਰਾਉਣ, ਔਰ ਜਿੱਥੇ ਜ਼ਰੂਰਤ ਹੈ ਪ੍ਰਸ਼ਾਸਨ ਦੇ ਸਹਿਯੋਗ ਲੈਣ ਦੀ ਉੱਥੇ ਲੈਣ, ਕਿਉਂਕਿ ਕਈ ਲੋਕ ਡਰਦੇ ਹੀ ਨਹੀਂ ਦੱਸਦੇ ਵੀ ਅਸੀਂ ਨਸ਼ਾ ਕਰਦੇ ਆ।
ਹੂੰ ਹੂੰ ਜੀ।
ਔਰ ਮੈਂ ਇੱਕ ਕੇਸ ਵੇਖਿਆ ਸੀਗਾ, ਉਹ ਮੁੰਡਾ ਵਿਚਾਰਾ ਪੁਲਿਸ 'ਚ ਨੌਕਰੀ ਕਰਦਾ ਸੀਗਾ ਤੇ ਉਹ ਕਹਿੰਦਾ ਵੀ ਉਹਦੀ ਮੰਮੀ ਕਹਿੰਦੀ ਜਾਂ ਤੇ ਮੇਰੇ ਬੱਚੇ ਨੂੰ ਤੇ ਸਾਨੂੰ ਟੀਕਾ ਲਵਾ ਦਿਓ ਤੇ ਜਾਂ ਸਾਡਾ ਇਲਾਜ ਕਰਾ ਦਿਓ।
ਹੂੰ ਹੂੰ
ਤੇ ਜਦੋਂ ਅਸੀਂ ਇਹ ਗੱਲ ਕਹੀ ਤੇ ਹਰ ਬੰਦਾ ਜਿਹੜਾ ਡਰਨ ਡਿਆ ਪਿਆ, ਕਹਿੰਦੇ ਯਾਰ ਇਲਾਜ ਕਰਾਉਣ ਨੂੰ ਕਰਾ ਦਈਏ, ਕੱਲ੍ਹ ਨੂੰ ਕੋਈ ਗੱਲਬਾਤ ਹੋ ਗਈ ਭਰੂ ਕੌਣ।
ਹੂੰ
ਇਸ ਕਰਕੇ ਕਿਤੇ ਨਾ ਕਿਤੇ ਸਾਨੂੰ ਇੱਕ ਕਮੇਟੀ ਬਣਾਉਣ ਦੀ ਲੋੜ ਹੈ ਜਿਹਦੇ ਵਿੱਚ ਸਾਰੀਆਂ ਕਮੇਟੀਆਂ, ਸਾਰੀਆਂ ਪਾਰਟੀਆਂ ਦਾ ਇੱਕ ਇੱਕ ਮੈਂਬਰ ਹੋਵੇ ਔਰ ਉਹ ਇਹੀ ਕੰਮ ਕਰੇ ਵੀ ਜਿਹੜੇ ਲੋਕ ਨਸ਼ਾ ਵੇਚਦੇ ਨੇ, ਜਿਹੜੇ ਛੱਡਣਾ ਚਾਹੁੰਦੇ ਨੇ, ਅਸੀਂ ਉਹਨਾਂ ਦੇ ਨਾਲ ਉਹਨਾਂ ਨੂੰ ਪੈਚਅਪ ਕਰਕੇ ਉਹਨਾਂ ਨੂੰ ਸਮਝਾਈਏ ਤੇ ਉਹ ਜਿਹੜਾ ਵਾ ਉਧਰੋਂ ਨਸ਼ੇ ਨੂੰ ਛੱਡ ਕੇ ਖੇਡਾਂ ਵਾਲੇ ਬੰਨੇ ਪ੍ਰੇਰਿਤ ਹੋਣ।
ਜੀ। ਹੂੰ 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 ਜੀ ਬਿਲਕੁਲ। ਇਸ ਦੇ ਨਾਲ ਮੈਂ ਇੱਕ ਹੋਰ ਗੱਲ ਜੋੜਨਾ ਚਾਹੁੰਦੀ ਹਾਂ ਕਿ ਅਸੀਂ ਵੀ ਆਓ ਸਾਰੇ ਮਿਲ ਕੇ ਇਸ ਮੁਹਿੰਮ ਦਾ ਹਿੱਸਾ ਬਣੀਏ ਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਈਏ, ਕਿਉਂਕਿ ਜਦੋਂ ਤੱਕ ਅਸੀਂ ਨਹੀਂ ਜਾਗਰੂਕ ਹੋਵਾਂਗੇ, ਅਸੀਂ ਨਹੀਂ ਸੁਚੇਤ ਹੋਵਾਂਗੇ, ਤਾਂ ਮੈਨੂੰ ਲੱਗਦਾ ਹੈ ਕਿ ਫਿਰ ਘਰ ਤੋਂ ਹੀ ਸ਼ੁਰੂਆਤ ਜਿਹੜੀ ਹੈ ਉਹ ਹੁੰਦੀ ਹੈ। ਤੇ ਜੇਕਰ ਅਸੀਂ ਨਹੀਂ ਜਾਗਰੂਕ ਹੋਵਾਂਗੇ, ਅਸੀਂ ਅੱਜ ਜਾਗਾਂਗੇ ਨਹੀਂ, ਤਾਂ ਆਉਣ ਵਾਲਾ ਸਮਾਂ ਬਹੁਤ ਜ਼ਿਆਦਾ ਭਿਆਨਕ ਹੋ ਸਕਦਾ ਹੈ। ਸੋ ਸੋਨੂ ਜੀ, ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ, ਬਹੁਤ ਸਾਰੇ ਮੁੱਦਿਆਂ ਤੇ ਗੱਲਾਂ ਬਾਤਾਂ ਹੋਈਆਂ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ, thank you ਜੀ, thank you madam, thank you.
ਸੋ ਆਖਰ ਦੇ ਵਿੱਚ ਇਹੀ ਗੱਲ ਅਸੀਂ ਵੀ ਕਰਨਾ ਚਾਹੁੰਦੇ ਹਾਂ, ਆਸ ਤੇ ਉਮੀਦ ਜਿਹੜੀ ਹੈ ਉਹ ਅੱਜ ਵੀ ਸਾਨੂੰ ਹੈ ਕਿ ਕੋਈ ਅਜਿਹਾ ਲੀਡਰ ਜਿਹੜਾ ਉਹ ਜ਼ਰੂਰ ਆਵੇਗਾ ਜਿਹੜਾ ਪੰਜਾਬ ਨੂੰ ਨਸ਼ਾ ਮੁਕਤ ਬਣਾਵੇਗਾ, ਪਰ ਇਹ ਜਿਹੜੀ ਲੜਾਈ ਹੈ ਉਹ ਸਾਨੂੰ ਸਾਰਿਆਂ ਨੂੰ ਮਿਲ ਕੇ ਲੜਨੀ ਪੈਣੀ ਹੈ। ਸੋ ਆਓ ਅਸੀਂ ਇਸ ਮੁਹਿੰਮ ਦਾ ਹਿੱਸਾ ਬਣੀਏ ਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਈਏ। ਬਹੁਤ ਬਹੁਤ ਧੰਨਵਾਦ।
ਤੁਸੀਂ ਦੇਖ ਰਹੇ ਹੋ Live Punjabi TV.